ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆਵਾਜ਼ ਆ ਰਹੀ ਹੈ ਮੇਰੀ ਪ੍ਰੋਪਰ ਤੁਹਾਡੇ ਤੱਕ?
ਤੁਹਾਡੀ ਆਵਾਜ਼ ਤਾਂ ਆ ਰਹੀ ਹੈ, ਤੁਹਾਡੀ ਤਸਵੀਰ ਨਹੀਂ ਆ ਰਹੀ।
ਚਲੋ ਕੋਈ ਨੀ, ਵੈਸੇ ਜਿੱਥੇ ਲਾਈਵ ਚੱਲ ਰਿਹਾ ਨਾ ਉੱਥੇ ਤਸਵੀਰ ਤੁਹਾਡੀ ਵੀ ਆ ਰਹੀ ਹੈ ਤੇ ਮੇਰੀ ਵੀ ਆ ਰਹੀ, ਮੈਨੂੰ ਵੀ ਤੁਹਾਡੀ ਸ਼ੋਅ ਨਹੀਂ, ਨੈਟਵਰਕ ਇਸ਼ੂ ਹੈਗਾ।
ਠੀਕ ਠੀਕ ਹੈ। ਅੱਛਾ ਅੱਛਾ, ਠੀਕ ਹੈ ਜੀ, ਠੀਕ, ਕੋਈ ਗੱਲ ਨਹੀਂ।
ਓਦਾਂ ਤੁਹਾਡੀ ਪੂਰੀ ਫੇਸ ਆ ਰਿਹਾ, ਪੂਰਾ ਦਾੜਾ ਪ੍ਰਕਾਸ਼, ਥੋੜਾ ਜਿਹਾ ਪਿੱਛੇ ਉਹ ਤੁਹਾਡੀਆਂ ਨਾ ਅੱਖਾਂ ਥੋੜਾ ਪਿੱਛੇ ਹੋ ਜਾਓ।
ਵਾਹਿਗੁਰੂ। ਠੀਕ। ਹਾਂ, ਤੁਹਾਡੀ ਆਵਾਜ਼ ਕੱਟ ਕੱਟ ਕੇ ਆ ਰਹੀ ਹੈ।
ਮੈਂ ਨੈਟ
ਤੁਹਾਡੀ ਆਵਾਜ਼ ਕੱਟ ਕੱਟ ਕੇ ਆ ਰਹੀ ਹੈ। ਹਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਡਾਕਟਰ ਜਗਤਾਰ ਜੀ, ਪਹਿਲਾਂ ਤਾਂ ਤੁਹਾਡਾ ਜੀ ਆਇਆਂ ਨੂੰ, ਕਾਫੀ ਲੰਮਾ ਅਰਸਾ ਤੁਸੀਂ ਛੁੱਟੀਆਂ ਤੇ ਰਹੇ ਹੋ, ਹਨਾ?
ਹਾਂਜੀ।
ਤੇ
ਹਾਂਜੀ ਹਾਂਜੀ ਹਾਂਜੀ।
ਕਿਵੇਂ ਆ ਬਾਕੀ ਯਾਰ ਪਰਿਵਾਰ, ਇਲਾਕਾ ਕਿਵੇਂ ਆ?
ਹਾਂਜੀ ਹਾਂ, ਸਾਰਾ ਠੀਕ ਠਾਕ ਮੈਡਮ, ਬਹੁਤ ਵਧੀਆ ਪਰਿਵਾਰ, ਮਾਲਕ ਹੈ ਅਕਾਲ ਪੁਰਖ ਦੀ, ਵਧੀਆ ਠੀਕ ਠਾਕ ਹੈ ਸਾਰਾ ਜੀ।
ਚਲੋ ਠੀਕ ਠਾਕ ਹੀ ਚਾਹੀਦਾ ਆ।
ਜੀ।
ਤੇ ਅੱਜ ਗੱਲ ਕਰਦੇ ਆ ਕਿ ਜਿਹੜਾ ਮੌਸਮ ਆ ਉਹ ਬਹੁਤ ਖਰਾਬ ਆ ਨਾ। ਮੈਂ ਮੌਸਮ ਹੀ ਕਹੂੰਗੀ, ਦੂਜੇ ਬੰਨਿਓ ਹੜ੍ਹਾਂ ਦੀ ਸਥਿਤੀ ਆ, ਤੀਜੇ ਬੰਨਿਓ ਦੁਖਾਂਤ ਆ।
ਹਾਂਜੀ। ਜੀ।
ਤੇ ਇਹਨਾਂ ਦਿਨਾਂ ਦੇ ਵਿੱਚ ਹੋਣ ਵਾਲੇ ਨੁਕਸਾਨ, ਸਰੀਰਕ ਨੁਕਸਾਨ, ਕਿਹੜੀਆਂ ਕਿਹੜੀਆਂ ਬਿਮਾਰੀਆਂ, ਉਹਨਾਂ ਦਾ ਜ਼ਿਕਰ ਤੁਸੀਂ ਕਰਨਾ ਅੱਜ।
ਹਾਂਜੀ। ਜੀ ਜੀ, ਬਿਲਕੁਲ ਕਰਾਂਗੇ ਜੀ, ਹਾਂਜੀ। ਪਹਿਲਾਂ ਮੇਰਾ ਸਾਰੇ ਅਮਨ ਅਵਤਾਰ ਰੇਡੀਓ ਦੇਖ ਰਹੇ, ਸੁਣ ਰਹੇ ਸਾਰੇ ਸਰੋਤਿਆਂ, ਦਰਸ਼ਕਾਂ ਦਾ ਮੈਂ ਜਗਤਾਰ ਸਿੰਘ ਸਿੰਧੂ ਸਵਾਗਤ ਕਰਦਾ ਜੀ।
ਜੀ।
ਤੇ ਹਾਂਜੀ, ਤੁਸੀਂ ਹੜ੍ਹਾਂ ਬਾਰੇ ਸਵਾਲ ਕਰ ਸਕਦੇ ਹੋ ਜੀ।
ਬਿਲਕੁਲ ਜੀ। ਤਾਂ ਭਾਜੀ ਜਿਵੇਂ ਕਿ ਬਹੁਤ ਇਲਾਕਾ ਪ੍ਰਭਾਵਿਤ ਹੈ ਹੜ੍ਹਾਂ ਦਾ ਕਰਕੇ,
ਹਾਂਜੀ।
ਹੜ੍ਹਾਂ ਦੇ ਦੌਰਾਨ ਘਿਰੇ ਹੋਏ ਭੈਣ ਭਰਾ ਨੇ ਆਪਣੇ, ਤੇ ਉਹਨਾਂ ਦੀਆਂ ਕਿਹੜੀਆਂ ਸਮੱਸਿਆਵਾਂ ਆ ਸਕਦੀਆਂ ਆ, ਤਾਂ ਜਾਂ ਮਤਲਬ ਸਰੀਰਕ ਰੋਗ ਕਿਹੜੇ ਕਿਹੜੇ ਹੋ ਸਕਦੇ ਆ?
ਜੀ। ਹਾਂਜੀ। ਹਾਂਜੀ, ਮੈਂ ਤੁਹਾਨੂੰ ਦੱਸੂਗਾ ਵਿਸਥਾਰ ਵਿੱਚ ਸਾਰੀ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਪੰਜਾਬ ਦੇ 1500 ਪਿੰਡ ਪ੍ਰਭਾਵਿਤ ਹੋਏ ਨੇ ਹੜ੍ਹਾਂ ਨਾਲ ਜੀ।
ਜੀ, ਕੋਈ ਸ਼ੱਕ ਨਹੀਂ।
3 ਲੱਖ ਏਕੜ ਫਸਲ ਤਬਾਹ ਹੋ ਗਈ, ਸਬਜ਼ੀ ਤਬਾਹ ਹੋ ਗਈ, 3 ਲੱਖ ਏਕੜ, ਇੱਕ ਅੰਦਾਜ਼ਾ ਹੈ, ਮਤਲਬ ਕਿ ਰਿਪੋਰਟ ਹੈ ਮੀਡੀਆ ਦੀ।
ਜੀ।
ਤੇ ਇਸ ਪਹਿਲੀ ਗੱਲ ਤਾਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਹੁਣ ਸਾਨੂੰ ਸੁਰੱਖਿਅਤ ਰੱਖੋ, ਸਾਨੂੰ ਸਾਡੀ ਗਲਤੀ ਫਲਤੀ ਮਾਫ ਕਰੋ ਨਾ ਜੀ ਪ੍ਰਮਾਤਮਾ।
ਜੀ।
ਤੇ ਹੜ੍ਹਾਂ ਦੌਰਾਨ ਜਿਹੜੀਆਂ ਹੁੰਦੀਆਂ ਨੇ ਜੀ ਬਿਮਾਰੀਆਂ,
ਹੂੰ।
ਭੋਜਨ ਅਤੇ ਜੋ ਸਫਾਈ ਨਹੀਂ ਹੈ, ਜਾਂ ਜਿਵੇਂ ਪਾਣੀ ਹੜ੍ਹਾਂ ਦਾ ਪਾਣੀ ਆ ਗਿਆ, ਕਹਿੰਦੇ ਨੇ ਪਾਣੀ ਖੜ੍ਹ ਗਿਆ, ਉਹਦੇ ਵਿੱਚੋਂ ਬਦਬੂ ਮਾਰਦੀ ਆ, ਉਹ ਕੋਈ ਪਸ਼ੂ ਪੰਛੀ ਮਰ ਗਈ ਪਾਣੀ 'ਚ ਉਹ। ਤੇ ਪਹਿਲੀ ਗੱਲ ਤਾਂ ਇਹ ਹੈ ਵੀ ਹੜ੍ਹ ਦੌਰਾਨ ਪਾਣੀ ਦੇ ਸੰਪਰਕ ਤੋਂ ਬਚੋ ਜਿੰਨਾ ਹੋ ਸਕਦੇ ਹੋ।
ਜੀ।
ਹਾਂਜੀ ਹਾਂ, ਹੜ੍ਹ ਦੇ ਪਾਣੀ ਤੋਂ ਬਚੋ ਜੇ ਹੋ ਸਕਦਾ। ਅਤੇ ਜੋ ਆਪਾਂ ਚਲੋ ਉੱਥੇ ਤੁਰਦੇ ਫਿਰਦੇ ਹਾਂ ਵੀ ਉਹ ਇਲਾਕਿਆਂ 'ਚ, ਉਸ ਵਾਸਤੇ ਤੁਸੀਂ ਨਾ ਇੱਕ ਖਾਸ ਕਿਸਮ ਦੇ ਬੂਟ ਹੁੰਦੇ ਨੇ ਜੀ। ਤੇ ਜਿਨ੍ਹਾਂ ਨੂੰ ਗਮ ਬੂਟ ਕਹਿੰਦੇ ਆਪਾਂ, ਗਮ ਬੂਟ।
ਜੀ ਜੀ ਜੀ, ਪਲਾਸਟਿਕ ਦੇ ਜਿਹੜੇ ਗੋਡਿਆਂ ਤੱਕ ਨੇੜੇ।
ਹਾਂਜੀ ਹਾਂ, ਵੱਡੇ, ਉਹਦੇ ਨਾਲ ਆਪਣਾ ਜਿਹੜਾ ਸੰਪਰਕ ਆ ਪੈਰ ਦਾ ਧਰਤੀ ਨਾਲ ਨਹੀਂ ਹੁੰਦਾ, ਉਹ ਬੂਟ ਵਧੀਆ ਵੱਡੇ ਹੁੰਦੇ ਨੇ ਜੀ। ਮਤਲਬ ਇੱਕ ਗੱਲ ਹੋਰ ਆ, ਛੋਟੀ ਛੋਟੀ ਗੱਲਾਂ ਨਹੀਂ ਵੈਸੇ ਵੀ, ਤੁਸੀਂ ਸਾਬਣ ਤੇ ਪਾਣੀ ਨਾਲ ਹੱਥ ਨਾ ਵਾਰ-ਵਾਰ ਧੋਂਦੇ ਰਹੋ। 10-15 ਮਿੰਟਾਂ ਬਾਅਦ, ਇਹ ਨਹੀਂ ਵੀ ਲਗਾਤਾਰ ਹੀ, 15-20 ਮਿੰਟਾਂ ਬਾਅਦ ਆਪਾਂ ਹੱਥ ਧੋ ਸਕਦੇ ਹਾਂ, ਧੋਣੇ ਬਣਦੇ ਨੇ ਆਪਣੇ ਉਸ ਹਾਲਤ 'ਚ। ਖਾਸ ਕਰਕੇ ਜਦੋਂ ਆਪਾਂ ਖਾਣਾ ਖਾਂਦੇ ਹਾਂ, ਕੁਛ ਵੀ ਖਾਂਦੇ ਹਾਂ, ਉਦੋਂ ਪਹਿਲਾਂ ਹੱਥ ਧੋਣੇ ਲਾਜ਼ਮੀ ਨੇ। ਲਾਜ਼ਮੀ ਤਾਂ ਪਹਿਲਾਂ ਵੀ ਸੀਗੇ, ਹੜ੍ਹਾਂ ਕਰਕੇ ਨਹੀਂ ਹੈਗੇ ਵੀ ਤਾਂ ਪਹਿਲਾਂ ਵੀ ਹੈਗੇ ਨੇ, ਪਰ ਹੁਣ ਜ਼ਿਆਦਾ ਇਹ ਗੱਲ ਪੱਕੀ ਹੋਵੇ ਵੀ ਮੈਂ ਜੋ ਵੀ ਖਾਣਾ ਪਹਿਲਾਂ ਮੈਂ ਹੱਥ ਧੋਣੇ ਸਾਬਣ ਨਾਲ ਚੰਗੀ ਤਰ੍ਹਾਂ ਜੀ। ਤੇ ਬਾਕੀ ਇਹ ਗੱਲ ਆ ਵੀ ਤੁਹਾਡੇ ਕੋਲ ਜੋ ਭੋਜਨ ਪਿਆ ਘਰੇ ਜਾਂ ਤੁਹਾਡਾ ਪਾਣੀ ਆ ਪੀਣ ਵਾਲਾ, ਉਹਨੂੰ ਢੱਕ ਕੇ ਰੱਖੋ ਜੀ। ਉਹਨੂੰ ਢੱਕ ਕੇ ਰੱਖੋ। ਤੇ ਬਾਕੀ ਇਹ ਗੱਲ ਆ ਵੀ ਭੋਜਨ ਨੂੰ ਆਪਾਂ ਭੋਜਨ ਆਪਣਾ ਖਰਾਬ ਨਾ ਹੋਵੇ, ਸਟੋਰੇਜ ਕਰਨਾ ਤੇ ਉਹਦੀ ਸੰਭਾਲ ਰੱਖੋ ਵੀ ਉਹ ਕਿਤੇ ਖਰਾਬ ਤਾਂ ਨਹੀਂ ਹੋਇਆ। ਹਾਂਜੀ। ਤੇ ਇਹ ਜਿਹੜੀ ਪਾਣੀ ਤੋਂ ਬਿਮਾਰੀਆਂ ਹੁੰਦੀਆਂ ਨੇ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਚਲੋ ਆਪਾਂ ਨਾ ਆਹ ਦਿਨਾਂ 'ਚ ਖਾਸ ਤੌਰ ਤੇ ਹਰੇਕ ਸਾਲ ਹੀ ਬਾਰਿਸ਼ਾਂ ਹੁੰਦੀਆਂ ਨੇਗੀਆਂ। ਜਿਹੜਾ ਆਪਣਾ ਪਾਣੀ ਦਾ ਸੈਂਪਲ ਘਰੇ ਵੀ ਚੈੱਕ ਕਰਾਇਆ ਹੋਇਆ ਵੀ ਠੀਕ ਆ, ਤੁਹਾਡੇ TDS ਤੁਹਾਡੇ ਬਣਦਾ ਜਿੰਨਾ ਹੁਣ ਹੈਗਾ ਪੀਣ ਯੋਗ ਦਾ ਲੈ ਸਕਦੇ ਹਾਂ। ਕਈ ਦਿਨ ਲੱਗੇ ਹੋਏ ਨੇ RO ਵੀ, ਚੱਲ ਠੀਕ ਆ, ਉੱਧਰ ਘੱਟ ਹੈਗਾ। ਤੇ ਕੁਛ ਵੀ ਹੋਵੇ ਵੀ ਤੁਸੀਂ ਨਾ ਇਹ ਜਿਹੜਾ ਉਹ ਇਹ ਪਾਣੀ ਹੈਗਾ, ਇਹਨੂੰ ਇੱਕ ਵਾਰੀ ਜੇ ਹੋ ਸਕਦਾ ਤਾਂ ਜਿਵੇਂ ਵੱਡਾ ਆਪਣੇ ਬਰਤਨ ਹੁੰਦਾ ਕੋਈ, ਆਪਾਂ ਸਵੇਰੇ ਉਬਾਲ ਲਈਏ, ਸ਼ਾਮ ਤੱਕ ਵਰਤੀ ਜਾਈਏ। ਤੇ ਬਾਕੀ ਨਹੀਂ ਤਾਂ ਇਹ ਪਾਣੀ 'ਚ ਨਾ ਕਲੋਰੀਨ ਦੀ ਗੋਲੀਆਂ ਪਾ ਦਿਓ, 20 ਲੀਟਰ ਇੱਕ ਗੋਲੀ ਪੈਂਦੀ ਹੈ ਜੀ। ਉਹ ਸਾਡਾ ਮਹਿਕਮਾ ਬਿਲਕੁਲ ਫ੍ਰੀ ਪ੍ਰੋਵਾਈਡ ਕਰ ਰਿਹਾ ਹੈ ਹੁਣ। ਹਰੇਕ ਪਿੰਡ 'ਚ ਕੋਈ ਡਿਸਪੈਂਸਰੀ ਹੈ ਜਾਂ ਕੋਈ ਹੋਰ ਸਿਹਤ ਕੇਂਦਰ, ਆਪਾਂ ਉੱਥੋਂ ਜਾ ਕੇ ਲੈ ਸਕਦੇ ਹਾਂ। ਕਲੋਰੀਨ ਦੀ ਗੋਲੀ ਇਹ ਫ੍ਰੀ ਮਿਲਦੀ ਹੈ ਜੀ। ਹਾਂਜੀ ਹਾਂ। ਤੇ ਬਾਕੀ ਗੱਲ ਇਹ ਆ ਵੀ ਹੱਥਾਂ ਦੀ ਨਾ ਬਜਾਏ ਕੜਛੀ ਜਾਂ ਟੂਟੀ ਦੀ ਵਰਤੋਂ ਕਰੋ, ਭਾਂਡਿਆਂ ਦਾ ਸਟੋਰ ਕਰੋ, ਢਕੇ ਹੋਏ ਭਾਂਡਿਆਂ ਦਾ ਸਟੋਰ ਰੱਖੋ, ਪਾਣੀ ਨੂੰ ਸਾਫ਼ ਰੱਖੋ। ਤੇ ਅਗਲੀ ਗੱਲ ਇਹ ਕੀ ਹੋ ਜਾਂਦੀ ਆ ਵੀ ਆਪਣੇ ਆਹ ਮੀਂਹਾਂ 'ਚ ਆਪਣੇ ਕੋਠਿਆਂ ਤੇ ਆਪਣੇ ਬਰਤਨਾਂ ਜਾਂ ਪਏ ਹੁੰਦੇ ਨੇ, ਵਾਧੂ ਪਿਆ ਹੁੰਦਾ ਕਬਾੜ ਵਗੈਰਾ। ਜਾਂ ਖਾਸ ਤੌਰ ਤੇ ਜੋ ਦੁਕਾਨਾਂ ਹੁੰਦੀਆਂ ਨੇ ਟਾਇਰਾਂ ਵਾਲੀਆਂ, ਉਹਨਾਂ ਤੇ ਜਾਂ ਕੁਛ ਵੀ ਹੋਵੇ, ਆਪਾਂ ਨੇ ਜਿਹਨਾਂ 'ਚ ਇੱਕ ਗੱਲ ਇਹ ਯਾਦ ਰੱਖਣੀ ਚਾਹੀਦੀ ਹੈ ਵੀ ਜੇਕਰ ਸਾਫ਼ ਪਾਣੀ ਇੱਕ ਹਫ਼ਤਾ ਇੱਕ ਬਰਤਨ 'ਚ ਖੜ੍ਹ ਜੇ, ਚਾਹੇ ਉਹ ਬੋਤਲ ਦਾ ਢੱਕਣ ਵੀ ਕਿਉਂ ਨਾ ਹੋਵੇ, ਚਾਹੇ ਉਹ ਪੰਜ ਚਾਰ ਬੂੰਦਾਂ ਹੀ ਹੋਣ, ਜੇ ਹਫ਼ਤਾ ਤੁਹਾਡੇ ਘਰੇ ਖੜ੍ਹ ਗਈਆਂ ਉਹ, ਉਹਦੇ ਵਿੱਚ ਫਿਰ ਲਾਜ਼ਮੀ ਤੌਰ ਤੇ ਲਾਰਵਾ ਜੋ ਹੈ ਡੇਂਗੂ ਦਾ, ਉੱਥੇ ਵਿੱਚ ਲਾਰਵਾ ਦੇ ਅੰਡੇ, ਲਾਰਵਾ, ਅੰਡੇ, ਪਿਊਪਾ, ਲਾਰਵਾ ਤੇ ਵੱਡਾ ਮੱਛਰ ਉਹ ਬਣ ਜਾਂਦਾ ਜੀ ਹਫ਼ਤੇ ਅੰਦਰ ਅੰਦਰ।
ਜੀ ਜੀ।
ਇਸ ਤਰ੍ਹਾਂ ਹੀ ਨਾਲ ਦੀ ਨਾਲ ਮੈਂ ਕਹੂੰ ਰੋਕਥਾਮ ਬਾਰੇ ਵੀ, ਰੋਕਥਾਮ ਇਹੀ ਹੈ ਵੀ ਪਾਣੀ ਦੇ ਬਰਤਨ ਨੇ ਜਿਹੜੇ ਕਈ ਵਾਰੀ ਆਪਾਂ ਬਾਹਰ ਧਰ ਦਿੰਦੇ ਪਾਣੀ ਪੰਛੀਆਂ ਨੂੰ ਪਿਆਉਣ ਵਾਸਤੇ ਜਾਂ ਪਸ਼ੂਆਂ ਵਾਸਤੇ ਹੁੰਦਾ ਹੋਰ।
ਜੀ।
ਤੇ ਜੋ ਆਪਾਂ ਘਰੇ ਪਾਣੀ ਪੀਂਦੇ ਹਾਂ ਵੀ ਇਹ ਪਾਣੀ 5 ਦਿਨਾਂ ਤੋਂ ਖੜੇ ਨਾ ਕਿਤੇ ਪਾਣੀ ਬਦਲਿਆ ਜਾਵੇ, ਕਿਉਂਕਿ ਆਪਣੇ ਕੂਲਰ ਹੁੰਦਾ ਆਪਣੇ, ਉਹ 'ਚ ਆਪਾਂ ਪਾਣੀ ਪਾਈ ਜਾਂਦੇ, ਬਦਲਦੇ ਹੈ ਨਹੀਂ ਗੇ। ਜਾਂ ਆਪਣਾ AC ਥੋੜ੍ਹਾ ਜਿਹਾ ਮੋਇਸਚਰ ਦਿੰਦਾ ਹੁੰਦਾ, ਜਾਂ ਕੋਈ ਵੀ ਕਿਤੇ ਵੀ ਯਾਨੀ ਕਿ ਜਿੱਦੇ ਇਹ ਮੱਛਰ ਨੂੰ ਮਤਲਬ ਕਿ ਸਾਫ਼ ਪਾਣੀ ਮਿਲ ਗਿਆ ਤਾਂ ਉੱਥੇ ਇਹਦੇ ਜੋ ਫੀਮੇਲ ਮੱਛਰ ਹੈ ਉੱਥੇ ਅੰਡੇ ਦਿੰਦੀ ਹੈ ਜੀ ਉਹ ਪਾਣੀ 'ਚ।
ਜੀ।
ਇੱਕ ਅੰਡਿਆਂ ਤੋਂ ਉਹਦੀ ਯਾਨੀ ਕਿ ਜਿਹੜਾ ਉਹਦਾ ਪ੍ਰੋਡਕਸ਼ਨ ਆ ਬਹੁਤ ਜ਼ਿਆਦਾ, 250 ਤੋਂ 300 ਯਾਨੀ ਬੱਚਾ ਉਹਦਾ ਉਹ ਤੋਂ ਆਂਡਿਆਂ ਤੋਂ ਇੱਕ ਵਾਰੀ ਹੋ ਜਾਂਦਾ ਜੀ।
ਜੀ।
250 ਤੋਂ 300, ਹਾਂਜੀ, ਇਹ ਦਿੰਦੀ ਆ ਅੰਡੇ 300 ਦੇ ਕਰੀਬ। ਤੇ ਆਪਾਂ ਉਹਨਾਂ ਤੋਂ ਵੀ ਬਚਾਅ ਰੱਖੀਏ। ਤੇ ਬਾਕੀ ਗੱਲ ਇਹ ਆ ਵੀ ਮੱਛਰਦਾਨੀ ਵਰਤੋ, ਉਹ ਉੱਪਰ ਪਤਾ ਹੀ ਹੈਗਾ।
ਜੀ।
ਤੇ ਜਿੱਥੇ ਹੁਣ ਸਾਡੇ ਉਹ ਡਿਪਾਰਟਮੈਂਟ ਹੈ, ਹੁਣ ਸਾਨੂੰ ਕਹਿੰਦੇ ਨੇ ਵੀ ਤੁਸੀਂ ਸਪਰੇਅ ਕਰਕੇ ਆਓ। ਆਹ ਦਿਨਾਂ ਵਿੱਚ ਸਪਰੇਅ ਹੁੰਦੀ ਹੈ ਜੀ।
ਜੀ।
ਇੱਕ ਸਪਰੇਅ ਘਰਾਂ ਦੇ ਅੰਦਰ ਹੁੰਦੀ ਹੈ, ਉਹ ਅਲੱਗ ਚੀਜ਼ ਹੈ, ਉਹ ਮੈਡੀਸਨ, ਉਹ ਦਵਾਈ ਅੱਡ ਹੈਗੀ। ਇੱਕ ਆਪਾਂ ਘਰਾਂ ਦੇ ਬਾਹਰ ਕਰਦੇ ਹਾਂ, ਉਹ ਦਵਾਈ ਅੱਡ ਹੈਗੀ।
ਜੀ।
ਇਹਦੇ ਨਾਲ ਮਲੇਰੀਆ ਤੇ ਡੇਂਗੂ ਤੋਂ ਆਪਾਂ ਬਚ ਸਕਦੇ ਹਾਂ ਜਾਂ ਚਿਕਨਗੁਨੀਆ ਤੋਂ ਬਚ ਸਕਦੇ ਹਾਂ ਆਪਣਾ ਜੇ ਸਪਰੇਅ ਕਰਵਾ ਲਈਏ।
ਜੀ।
ਵੈਸੇ ਸਾਡੇ ਮਹਿਕਮੇ ਦਾ ਤਾਂ ਇਹੀ ਅਸੂਲ ਹੈ ਵੀ ਜੇਕਰ ਡੇਂਗੂ ਦਾ ਕੇਸ ਨਿਕਲੇ ਕਿਤੇ ਤਾਂ ਸਪਰੇਅ ਕਰੋ ਉੱਥੇ ਪਿੰਡ 'ਚ, ਪੰਜ ਦਸ ਘਰਾਂ 'ਚ, ਨਹੀਂ ਕਰੋ ਨਾ ਕਹਿੰਦੇ।
ਜੀ ਜੀ।
ਪਰ ਅਸੀਂ ਫਿਰ ਵੀ ਕਰ ਦਿੰਦੇ ਹੁੰਦੇ, ਜੇ ਬੰਦਾ ਕੋਈ ਚਾਹੁੰਦਾ ਹੁੰਦਾ ਵੀ ਮੇਰੇ ਘਰੋਂ ਕਰੋ, ਅਸੀਂ ਕਰਵਾ ਦਿੰਦੇ ਜੀ ਆਪਣੇ ਮੁਲਾਜ਼ਮਾਂ ਤੋਂ।
ਜੀ। ਤੁਹਾਡੇ ਇੱਕ ਸਵਾਲ ਕਰਨਾ ਚਾਹੁੰਦੀ ਹਾਂ ਕਿ ਜਿਹੜਾ ਤੁਸੀਂ ਨਾ ਡੇਂਗੂ ਦੀ ਗੱਲ ਕੀਤੀ ਆ,
ਹਾਂਜੀ, ਹਾਂ। ਹਾਂਜੀ ਜੀ।
ਜਿਹੜਾ ਬੁਖਾਰ ਆ, ਪਹਿਲਾਂ ਤਾਂ ਉਹਦੇ ਲੱਛਣਾਂ ਬਾਰੇ ਥੋੜੀ ਜਿਹੀ ਗੱਲ ਕਰਾਂਗੀ ਕਿ ਜਿਹੜੇ ਉਹ ਬੁਖਾਰ ਦੇ ਲੱਛਣ ਕੀ ਕੀ ਹੈ, ਕਿੱਦਾਂ ਦਾ ਬੁਖਾਰ ਹੁੰਦਾ, ਕਿੰਨਾ ਚੜ੍ਹਦਾ ਹੈ, ਕਦੋਂ ਕਦੋਂ ਚੜ੍ਹਦਾ ਆ, ਠੀਕ ਆ। ਫਿਰ ਆਪਾਂ ਉਹਦੇ ਬਚਾਅ ਵੱਲ ਵੀ ਆਵਾਂਗੇ, ਫਿਰ ਉਹਦੇ ਇਲਾਜ ਵੱਲ ਵੀ ਆਵਾਂਗੇ।
ਦੇਖੋ ਜੀ, ਜਿਹੜਾ ਡੇਂਗੂ ਦਾ ਮਤਲਬ ਜੇ ਆਪਾਂ ਕਹਿੰਦਾ ਮੈਨੂੰ ਡੇਂਗੂ ਹੋ ਗਿਆ, ਮੈਨੂੰ ਡੇਂਗੂ ਪੋਜ਼ੀਟਿਵ ਆ ਗਿਆ, ਉਹ ਕੀ ਹੁੰਦਾ, ਆਪਣੇ ਸਰੀਰ ਅੰਦਰ ਪਲੇਟਲੈਟਸ ਦੀ ਜੋ ਗਿਣਤੀ ਹੈ ਨੋਰਮਲ, ਉਹ ਗਿਣਤੀ 1.5 ਲੱਖ ਤੋਂ ਲੈ ਕੇ 4.5 ਲੱਖ ਤੱਕ ਹੁੰਦੀ ਹੈ।
ਜੀ।
ਜੇਕਰ ਆਪਾਂ ਨੂੰ ਮੰਨੋ ਮੱਛਰ ਨੇ ਕੱਟ ਲਿਆ, ਆਪਣਾ ਡੇਂਗੂ ਪੋਜ਼ੀਟਿਵ ਹੋ ਗਿਆ, ਉਹ ਨਿਸ਼ਾਨੀ ਉਹਦੀ ਉਹੀ ਆ ਵੀ ਉਹ ਪਹਿਲਾਂ ਬੁਖਾਰ ਹੁੰਦਾ ਜਿਹਦੇ ਨਾਲ। ਬੁਖਾਰ ਵੀ ਇੰਨਾ ਹੁੰਦਾ ਵੀ ਅਸੀਂ ਕਹਿੰਦੇ ਹਾਂ ਵੀ ਬੋਨ ਬ੍ਰੇਕ, ਹੱਡੀ ਤੋੜ ਬੁਖਾਰ, ਜਿੱਦਾਂ ਨਾ ਕੋਈ ਸੋਟੇ ਨਾਲ ਕੁੱਟਿਆ ਹੁੰਦਾ ਕੋਈ ਇਨਸਾਨ, ਇੰਨਾ ਯਾਨੀ ਦਰਦ ਹੁੰਦਾ ਉਹ ਬੁਖਾਰ 'ਚ।
ਜੀ।
ਡੇਂਗੂ ਦੀ ਨਿਸ਼ਾਨੀ ਆ ਵੀ ਹਾਂ ਇਹਨੂੰ ਇੰਨਾ ਦਰਦ ਹੋ ਰਿਹਾ ਹੈ। ਤੇ ਬਾਕੀ ਮਾੜੀ ਮੋਟੀ ਪਿੰਡੇ ਤੇ ਖਾਰਸ਼ ਵੀ ਹੋ ਸਕਦੀ ਹੈਗੀ। ਤੇ ਇੱਕ ਇਹਦੀ ਨਿਸ਼ਾਨੀ ਹੋਰ ਹੈ ਜੀ, ਅੱਖਾਂ ਦੇ ਪਿੱਛੇ ਨਾ ਪੁੜਪੜੀਆਂ ਜਾਂ ਆਪਣੇ ਦਰਦ ਬਹੁਤ ਜ਼ਿਆਦਾ ਹੁੰਦਾ ਹੁੰਦਾ।
ਆਹ ਵਾਲੀ ਜਗ੍ਹਾ ਤੇ।
ਹਾਂਜੀ, ਬਹੁਤ ਜ਼ਿਆਦਾ ਹੁੰਦਾ ਇੱਥੇ। ਤੇ ਇਹਦੀ ਮੋਟੀ ਜਿਹੀ ਨਿਸ਼ਾਨੀ ਇਹੀ ਆ ਵੀ ਆਪਣੇ ਬੁਖਾਰ ਹੋ ਗਿਆ, ਸੈੱਲ ਘੱਟ ਗਿਆ, ਕਮਜ਼ੋਰੀ ਹੋ ਗਈ। ਤੇ ਕੀ ਕਰਨਾ ਹੁੰਦਾ ਇਹਦੇ ਵਿੱਚ, ਇਹਦੇ ਨਿਸ਼ਾਨੀਆਂ ਨੇ ਜੀ ਇਹਦਾ ਡੇਂਗੂ ਦੀਆਂ। ਠੀਕ ਹੈ ਜੀ। ਜਿਹੜਾ ਮਲੇਰੀਆ ਉਹ ਵੀ ਇਹਦੇ ਵਰਗਾ ਹੀ ਆ, ਪਰ ਉਹ ਨਿਸ਼ਾਨੀ ਉਹਦੀ ਇਹੀ ਹੁੰਦੀਆਂ ਨੇ, ਪਰ ਉਹ ਜਿਹੜਾ ਮਲੇਰੀਆ ਹੈਗਾ ਉਹਦੇ ਵਿੱਚ ਆਪਾਂ ਨੂੰ ਮਰੀਜ਼ ਨੂੰ ਬੁਖਾਰ ਚੜ੍ਹਦਾ, ਉਦੋਂ ਕਾਂਬਾ ਲੱਗਦਾ, ਪਾਲਾ ਲੱਗਦਾ ਜੀ।
ਪਾਲਾ ਲੱਗਦਾ ਉਹਨੂੰ, ਕਹਿੰਦਾ ਮੈਨੂੰ ਕੱਪੜਾ ਦਿਓ ਮੋਟਾ, ਬਹੁਤ ਬਹੁਤ ਜ਼ਿਆਦਾ ਠੰਡ ਮੰਨਦਾ, ਕੰਬਦਾ ਹੁੰਦਾ ਮਰੀਜ਼।
ਜੀ।
ਉਹ ਹੈਗੀਆਂ ਨਿਸ਼ਾਨੀਆਂ ਮਲੇਰੀਏ ਦੀਆਂ। ਜਿਹੜੀ ਆਪਾਂ ਕਿਹਾ ਵੀ ਪਲੇਟਲੈਟਸ ਘਟਦੇ ਨੇ, ਆਪਾਂ ਕਹਿੰਦੇ ਸੈੱਲ ਘਟ ਗਿਆ, ਆਮ ਤੌਰ ਤੇ ਪਿੰਡਾਂ 'ਚ ਕਹਿੰਦੇ ਸੈੱਲ ਘਟ ਗਏ, ਪਿੰਡਾਂ 'ਚ ਕਹਿ ਦਿੰਦੇ ਨੇ ਜੀ।
ਹਾਂਜੀ ਹਾਂਜੀ।
ਉਹ ਡੇਂਗੂ ਦੀ ਇਹਦੇ ਨਿਸ਼ਾਨੀਆਂ ਨੇਗੀਆਂ ਵੀ ਬੁਖਾਰ ਹੁੰਦਾ, ਦੁਬਾਰੇ ਫੇਰ ਬੁਖਾਰ ਹੁੰਦਾ।
ਜੀ।
ਜੇਕਰ ਆਪਾਂ ਇਹਦੀ ਗੌਰ ਨਹੀਂ ਕਰਦੇ ਤਾਂ ਕਈ ਵਾਰੀ ਇਹ ਐਡਾ ਖਤਰਨਾਕ ਹੁੰਦਾ ਜੀ, ਮੂੰਹ ਚੋਂ ਖੂਨ, ਕੰਨਾਂ ਚੋਂ ਖੂਨ ਵੀ ਆਉਣ ਲੱਗ ਜਾਂਦਾ ਜੇ ਆਪਾਂ ਦਵਾਈ ਆਪਾਂ ਨਾ ਲਈਏ, ਘਰੇ ਪਈ ਰਹੀ ਹਫ਼ਤਾ।
ਹੂੰ। ਜੀ।
ਜਾਨਲੇਵਾ ਵੀ ਸਿੱਧ ਹੁੰਦਾ ਹੈ।
ਹੂੰ।
ਕਿਉਂਕਿ ਪੰਜਾਬ 'ਚ ਜੀ ਡੇਂਗੂ ਦੇ ਨਾਲ ਆਹ ਸੀਜ਼ਨ ਮੌਤਾਂ ਹੁੰਦੀਆਂ ਨੇਗੀਆਂ।
ਹੂੰ।
ਇੱਕ ਤਾਂ ਲੋਕਾਂ ਨੂੰ ਅਵੇਅਰਨੈਸ ਦੀ ਘਾਟ ਆ, ਵੈਸੇ ਤਾਂ ਪਿੰਡਾਂ ਦੇ ਕੈਂਪ ਲਾਉਣਾ ਦੱਸਦੇ ਨੇ ਵੀ ਆਹ ਬਿਮਾਰੀ ਦੀ ਭਈ ਆਹ ਨਿਸ਼ਾਨੀ ਹੈ, ਇੱਥੋਂ ਦਵਾਈ ਮਿਲੂਗੀ। ਪਰ ਕੁਛ ਨਾ ਆਹ ਹੁੰਦੇ ਨੇਗੇ ਥੌਲੇ ਸਪਾਈਆਂ ਵਾਲੇ, ਸਾਡੇ ਕਿੱਥੇ ਨੇੜੇ ਹੈਗਾ ਬੰਦਾ, ਉਹ ਚੱਲ ਨਾ ਤਾਂ ਮੈਂ ਨਹੀਂ ਲੈਂਦਾ, ਉਹ ਕਹਿੰਦੇ ਵੀ ਆ ਜਾਓ ਜੀ ਤੁਹਾਨੂੰ ਪੂੜੀ ਦਿੰਦਾ, ਪੂੜੀ ਨਾਲ ਤੁਹਾਡਾ 1 ਲੱਖ ਤੁਹਾਡਾ ਪਲੇਟਲੈਟ ਵਾਧੂ ਪੂੜੀ ਖਾਣ ਸਾਰ।
ਹੂੰ।
ਪਰ ਇਹ ਗੱਲਾਂ ਸਾਰੀਆਂ ਕੱਚੀਆਂ ਨੇਗੀਆਂ, ਜਦੋਂ ਆਪਾਂ ਸਹੀ ਡਾਕਟਰ ਕੋਲ ਨਹੀਂ ਜਾਂਦੇ ਫਿਰ ਹੌਲੀ ਹੌਲੀ ਉਹ ਆਪਣੇ ਵਾਸਤੇ ਖਤਰਾ ਬਣ ਜਾਂਦਾ ਡੇਂਗੂ, ਜੇ ਸਹੀ ਟਾਈਮ 'ਤੇ ਆਪਾਂ ਡਾਕਟਰ ਕੋਲ ਨਾ ਜਾਈਏ, ਟੈਸਟ ਨਾ ਕਰਾਈਏ।
ਜੀ। ਜੀ। ਤੇ ਡਾਕਟਰ ਹੋਰ
ਤੇ ਹਾਂਜੀ ਹਾਂਜੀ ਜੀ ਜੀ
ਜਿਹੜੇ ਕਿ ਡੇਂਗੂ ਦੀ ਤੁਸੀਂ ਗੱਲ ਕੀਤੀ ਹੈ ਹਨਾ, ਤਾਂ ਮੱਛਰ ਕਿਵੇਂ ਦਾ ਹੁੰਦਾ ਆ?
ਜੀ
ਕਿਉਂਕਿ ਇਹ ਪਛਾਣ ਕਹਿੰਦੇ ਮੱਛਰ ਇੱਕੋ ਜਿਹਾ ਹੀ ਹੁੰਦਾ, ਕਿਹੜੇ ਟਾਈਮ ਤੱਕ ਇਹਦੇ ਬਾਰੇ ਜ਼ਰੂਰ ਦੱਸਿਓ।
ਹਾਂਜੀ ਹਾਂਜੀ ਜੀ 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 ਤੁਸੀਂ ਬਹੁਤ ਵਧੀਆ ਸਵਾਲ ਕੀਤਾ। ਹਾਂ, ਇਹ ਪੁਆਇੰਟ ਰਹਿ ਗਿਆ ਸੀ ਆਪਣਾ। ਦੇਖੋ ਜੀ, ਇਹਦੀ ਇੱਕ ਨਿਸ਼ਾਨੀ ਹੈ ਜੋ ਡੇਂਗੂ ਵਾਲਾ ਮੱਛਰ ਹੁੰਦਾ, ਇਹਨੂੰ ਆਪਾਂ ਕਹਿੰਦੇ ਆ ਏਡੀਜ਼ ਇਜਿਪਟੀ ਨਾਮ ਹੈ ਇਹਦਾ,
ਹੂੰ। ਹੂੰ।
ਏਡੀਜ਼ ਇਜਿਪਟੀ।
ਜੀ।
ਤੇ ਜਿਹੜਾ ਮਲੇਰੀਆ ਵਾਲਾ ਉਹਨੂੰ ਕਹਿੰਦੇ ਅਸੀਂ ਐਨੋਫਿਲੀਜ਼।
ਜੀ।
ਐਨੋਫਿਲੀਜ਼ ਜਾਣੀ ਮਲੇਰੀਆ ਵਾਸਤੇ ਜਿਹੜੀ ਆ ਫੈਲਾਉਂਦਾ ਮੱਛਰ ਉਹ ਵੀ ਫੀਮੇਲ ਹੁੰਦੀ ਹੈ, ਜਿਹੜੀ ਡੇਂਗੂ ਦੀ ਜ਼ਿੰਮੇਵਾਰ ਹੈ ਉਹ ਵੀ ਫੀਮੇਲ ਹੁੰਦੀ ਹੈ।
ਜੀ।
ਫੀਮੇਲ ਮੱਛਰ ਇਹ ਦਿੰਦਾ ਅੰਡੇ ਆਪਾਂ ਨੂੰ ਕਰਕੇ ਨਾ।
ਹੂੰ।
ਤੇ ਉਹਦੀ ਨਿਸ਼ਾਨੀ ਇਹ ਹੁੰਦੀ ਵੀ ਉਹਦੇ ਨਾ ਸਰੀਰ ਤੇ ਚਿੱਟਾ ਜੀ ਲਾਈਨ ਹੋਊ ਚਿੱਟੀ, ਡੇਂਗੂ ਵਾਲੇ ਤੇ ਦੇਖਿਆ ਹੋਊ ਕਿਤੇ, ਕਾਫੀ ਵੱਡਾ ਮੱਛਰ ਹੁੰਦਾ ਉਹ, ਚਿੱਟੀ ਜਿਹੀ ਆਪਾਂ ਨੂੰ ਇੱਕ ਲਾਈਨ ਦਿਖੂ ਉਹ ਤੇ।
ਹੂੰ। ਜੀ।
ਹਾਂ, ਇਹਨੂੰ ਅਸੀਂ ਕਹਿੰਦੇ ਹਾਂ ਵੀ ਉਹਦੀ ਚੀਤੇ ਵਰਗੀ ਹੁੰਦਾ, ਵੀ ਇਹਨੂੰ ਅਸੀਂ ਕਹਿ ਦਿੰਦੇ ਵੀ ਚੀਤਾ ਮੱਛਰ ਆ ਨਾ, ਸ਼ੇਰ ਵਰਗਾ। ਉਹਦੇ ਉੱਤੇ ਬਸ ਨਿਸ਼ਾਨੀ ਦੀ ਇਹੀ ਹੈ ਵੀ ਉੱਤੇ ਉਹਦੇ ਚਿੱਟੀ ਧਾਰੀ ਹੋਊ ਉਹਦੇ ਬੋਡੀ ਉੱਤੇ,
ਜੀ।
ਤੇ ਉਹ ਉਹਦੀ ਨਿਸ਼ਾਨੀ ਹੈਗੀ। ਤੇ ਇੱਕ ਇਹਦੀ ਹੋਰ ਗੱਲ ਆ ਵੀ ਇਹ ਜੋ ਮੱਛਰ ਹੈਗਾ ਨਾ ਜੀ ਡੇਂਗੂ ਵਾਲਾ, ਇਹ ਸਵੇਰ ਸ਼ਾਮ ਕੱਟਦਾ।
ਸਵੇਰ ਤੋਂ ਸ਼ਾਮ।
ਸਵੇਰ ਵੀ ਹਾਂ, ਅਰਲੀ ਮਾਰਨਿੰਗ ਤੇ ਸ਼ਾਮ ਨੂੰ ਵੀ, ਦਿਨੇ ਨਹੀਂ ਇਹ ਕੱਟਦਾ ਮੱਛਰ।
ਜੀ।
ਹਾਂ, ਇਹ ਟਾਈਮ ਦਾ ਪੂਰਾ ਪਾਬੰਦ ਹੈ, ਸਵੇਰੇ ਕੰਮ ਕਰੂ ਜਾਂ ਸ਼ਾਮ ਨੂੰ ਕਰੂਗਾ।
ਸਾਰੀ ਦਿਹਾੜੀ ਰੈਸਟ ਕਰੂਗਾ ਇਹ।
ਹਾਂ, ਦਿਨੇ ਦਿਨੇ ਵਿਹਲੀ, ਹਾਂਜੀ ਹਾਂ।
ਤੇ ਜਿਹੜਾ ਆਪਣਾ ਹੁੰਦਾ ਜੀ ਮੱਛਰ ਮਲੇਰੀਆ ਵਾਲਾ, ਉਹ ਆਪਾਂ ਨੂੰ ਰਾਤ ਨੂੰ ਕੱਟਦਾ ਆਮ ਤੌਰ ਤੇ।
ਠੀਕ ਆ ਜੀ। ਡਾਕਟਰ ਸਾਹਿਬ, ਇੱਕ ਕਿਸੇ ਭੈਣ ਨੇ ਨਾ ਮੈਨੂੰ ਸਵਾਲ ਪਾਇਆ, ਕਹਿੰਦੀ ਕਿ ਨਾ ਜਦੋਂ ਸ਼ਾਮ ਜਿਹਾ ਨੂੰ ਇੱਕ ਮੱਛਰ ਲੜਦਾ ਆ ਤੇ ਉਹ ਧੱਫੜ ਜਿਹਾ ਵੀ ਪਾਉਂਦਾ, ਜਿੱਦਾਂ ਧੱਫੜ ਕੀੜੀਆਂ ਲੜਦੀਆਂ ਬਾਅਦ ਚ ਧੱਫੜ ਪੈਂਦਾ ਹੁੰਦਾ, ਕਹਿੰਦੇ ਏਦਾਂ ਧੱਫੜ। ਤੇ ਇਹਦੇ ਬਾਰੇ ਵੀ ਪੁੱਛਿਓ ਡਾਕਟਰ ਸਾਹਿਬ, ਇਹ ਕਿਹੜਾ ਮੱਛਰ ਆ?
ਇਹੀ ਹੈ ਜੀ ਮੱਛਰ ਜਿਹੜਾ ਕਹਿੰਦਾ ਮੇਰੇ ਧੱਫੜ ਜਿਵੇਂ ਫਿਰਸੀ ਹੋਵੇ, ਡੰਗ ਮਾਰਿਆ ਉਹਨੇ, ਉਹ ਇਹੀ ਮੱਛਰ ਹੁੰਦਾ, ਏਡੀਜ਼ ਇਜਿਪਟੀ ਹੁੰਦਾ। ਉਹਦਾ ਤੁਸੀਂ ਦੇਖੋ ਗੌਰ ਨਾਲ, ਉਹਦੇ ਉੱਪਰ ਸਰੀਰ ਦੇ ਚਿੱਟੀ ਜਿਹੀ ਲਾਈਨ ਹੁੰਦੀ ਹੈ ਉਹਦੇ।
ਜੀ।
ਜੀ, ਜਿਹੜਾ ਵੀ ਆਪਾਂ ਨੂੰ ਸਵੇਰੇ ਕੱਟਦਾ ਜਾਂ ਸ਼ਾਮ ਨੂੰ ਕੱਟਦਾ। ਤੇ ਬਾਕੀ ਮੈਂ ਗੱਲ, ਹਾਂਜੀ, ਤਾਂ ਤੁਸੀਂ ਸਵਾਲ ਕਰ ਸਕਦੇ ਹੋ।
ਹਾਂਜੀ, ਜਿਹੜਾ ਇਹ ਮੱਛਰ ਕੱਟਣ ਤੋਂ ਕਿੰਨੇ ਦਿਨਾਂ ਬਾਅਦ ਜਿਹੜਾ ਬੁਖਾਰ ਹੋਣਾ ਸ਼ੁਰੂ ਹੁੰਦਾ ਆ, ਤੇ ਜੇ ਬੁਖਾਰ ਤੁਰੰਤ ਸਾਨੂੰ ਪਹਿਲਾਂ ਕੀ ਕਦਮ ਚੱਕਣਾ ਚਾਹੀਦਾ ਆ?
ਦੇਖੋ, ਪਹਿਲਾਂ ਮੈਂ ਇੱਕ ਨਿਸ਼ਾਨੀਆਂ ਨੇ ਜੋ ਸਾਈਨ ਐਂਡ ਸਿੰਪਟਮ ਨੇ, ਲੱਛਣ ਨੇਗੇ ਜੀ, ਆਪਾਂ ਨੂੰ ਉਹ ਦੀਦੇ ਨੇਗੇ। ਤੇ ਇਹਦਾ ਜਿਹੜਾ ਤੁਸੀਂ ਕਹਿੰਦੇ ਵੀ ਬੁਖਾਰ ਚੜ੍ਹਨ ਦਾ ਸਮਾਂ ਪ੍ਰੋਬੇਸ਼ਨ ਪੀਰੀਅਡ ਹੁੰਦਾ, ਜਾਂ ਉਹ ਆਪਣਾ ਸੌਰੀ ਇਨਕੂਬੇਸ਼ਨ ਪੀਰੀਅਡ ਹੁੰਦਾ ਇਹਦਾ, ਵੀ ਜਿਵੇਂ ਅੱਜ ਮੱਛਰ ਨੇ ਆਪਾਂ ਨੂੰ ਕੱਟ ਲਿਆ, ਉਹ ਬਸ 4 ਤੋਂ 6 ਜਾਂ 3 ਤੋਂ 6 ਦਿਨਾਂ ਦੇ ਅੰਦਰ ਆਪਾਂ ਨੂੰ ਉਹ ਬੁਖਾਰ ਤੀਜੇ ਚੌਥੇ ਦਿਨ ਵੀ ਹੋ ਸਕਦਾ, ਉਹ ਬੁਖਾਰ ਹੁੰਦਾ ਹੁੰਦਾ। ਤੇ ਹੁਣ ਮੈਂ ਗੱਲ ਕਰੂੰਗਾ ਇਹਦੀ ਰੋਕਥਾਮ ਬਾਰੇ ਵੀ ਆਪਾਂ ਇਹ ਤੋਂ ਬਚਣਾ ਕਿਵੇਂ ਹੈਗਾ।
ਜੀ।
ਪਹਿਲੀ ਗੱਲ ਤਾਂ ਇਹੀ ਹੈ ਵੀ ਆਪਾਂ ਮੱਛਰਦਾਨੀ ਦੀ ਵਰਤੋਂ ਕਰੋ ਤੇ ਆਪਾਂ ਪੱਖਾ ਲਾਉਣੀ ਆ, ਕੂਲਰ ਲਾਉਣੇ ਆ, ਤੇ ਆਪਣੇ ਕੋਈ ਮੱਛਰ ਨਾ ਆਪਣੇ ਬੈਠ ਸਕੇ, ਹਵਾ ਆਉਂਦੀ ਰਹੇ, ਹਨਾ ਜੀ।
ਜੀ।
ਤੇ ਕੂਲਰ ਦਾ ਪਾਣੀ ਹਫ਼ਤੇ ਤੋਂ ਪਹਿਲਾਂ ਪਹਿਲਾਂ ਬਦਲ ਦੇਣ।
ਜੀ।
ਹਾਂ, ਹੋਰ ਮੈਂ ਪਹਿਲਾਂ ਗੱਲ ਕਰ ਚੁੱਕਾ ਵੀ ਕੋਈ ਵੀ ਪਾਣੀ ਆ ਨਾ, ਉਹਨੂੰ ਹਫ਼ਤੇ ਤੱਕ ਨਾ ਰਹਿਣ ਦੇ ਉੱਥੇ, ਉਹਨੂੰ ਡਿਸਕਾਰਡ ਕਰ ਦਿਓ ਜੀ। ਤੇ ਬਾਕੀ ਦੇ ਰੋਕਥਾਮ ਇਹੀ ਆ ਵੀ ਜਦੋਂ ਇਹ ਨਿਸ਼ਾਨੀਆਂ ਆਪਾਂ ਨੂੰ ਪ੍ਰਗਟ ਹੋ ਗਈਆਂ, ਪਤਾ ਲੱਗ ਗਿਆ, ਤਾਂ ਆਪਾਂ ਅਖੌਤੀ ਵੈਦਾਂ ਕੋਲੋਂ, ਫੇਸਬੁੱਕੀ ਵੈਦ ਅੱਜ ਕੱਲ੍ਹ ਬਹੁਤ ਨੇ ਫੇਸਬੁੱਕੀ, ਇਹਨਾਂ ਤੋਂ ਬਚੋ, ਸਿਰਫ ਤੇ ਸਿਰਫ ਨੇੜੇ ਦੇ ਹੈਲਥ ਸੈਂਟਰ ਤੇ ਜਾ ਕੇ ਸੰਪਰਕ ਕਰੋ।
ਜੀ।
ਜਾਂ ਹੋਰ ਗੱਲ ਹੈ, ਤੁਹਾਡੇ ਪਿੰਡ ਯਾਨੀ ਕਿ ਸਾਡੇ ਨਾ ਜੀ ਜੋ ਹੈਲਥ ਵਰਕਰ ਨੇ, ਮਲਟੀਪਰਪਜ਼ ਹੈਲਥ ਵਰਕਰ, ਉਹ ਬਹੁਤ ਸੋਹਣਾ ਕੰਮ ਕਰਦੇ ਨੇ, ਡਾਊਨ ਟੂ ਅਰਥ, ਯਾਨੀ ਕਿ ਉਹ ਇੰਨਾ ਵਧੀਆ ਕੰਮ ਕਰਦੇ ਨੇ, ਉਹ ਪਿੰਡ 'ਚ ਜਾਂਦੇ ਨੇ ਜੀ ਘਰ ਘਰ ਉਹ ਪੁੱਛਣ ਵਾਸਤੇ ਵੀ ਤੁਹਾਨੂੰ ਕੋਈ ਕੰਮ ਤਾਂ ਨਹੀਂ ਲੱਗਦਾ ਜਾਂ ਬੁਖਾਰ ਤਾਂ ਨਹੀਂ ਹੋਇਆ, ਤੁਹਾਨੂੰ ਖੰਘ ਤਾਂ ਨਹੀਂ ਆਇਆ, ਖਾਂਸੀ ਵਗੈਰਾ ਤਾਂ ਨਹੀਂ ਆਇਆ।
ਜੀ
ਜੋ ਥੋੜ੍ਹੀ ਬਹੁਤੀ ਮੈਡੀਸਨ ਹੁੰਦੀ ਆ ਉਹ ਮਾੜੀ ਮੋਟੀ ਪ੍ਰੋਵਾਈਡ ਕਰਾ ਦਿੰਦੇ ਨੇ। ਤੇ ਮੰਨ ਲਓ ਜਿਵੇਂ ਮੈਂ ਕਹਾਂ ਉੱਧਰ ਚਲੇ ਜਾਣਾ, ਉਹ ਮਾੜੀ ਜਿਹੀ ਦੱਸਾਂ ਗੱਲ, ਜਿਵੇਂ ਉਹ ਚੱਲ ਨਹੀਂ ਗੱਲ ਫਿਰ ਬਾਅਦ 'ਚ ਕਰ ਲਾਂਗੇ, ਵੀ ਉੱਥੇ ਜਾਓ, ਉੱਥੇ ਜੀ ਤੁਹਾਡਾ ਲੈਬ 'ਚ ਤੁਹਾਡਾ ਜੋ ਬਲੱਡ ਹੈ ਉਹਦਾ ਟੈਸਟ ਹੋਊਗਾ, ਉਹਨੂੰ ਆਪਾਂ ਕਹਿੰਦੇ ਹਾਂ ਅਲਾਈਜ਼ਾ।
ਜੀ।
ਤੇ ਉਹ ਟੈਸਟ ਅਲਾਈਜ਼ਾ ਬਹੁਤ ਹੀ ਜੋ ਮਸ਼ੀਨਾਂ ਮਹਿੰਗੀਆਂ ਹੁੰਦੀਆਂ ਨੇ ਉੱਥੇ ਹੁੰਦਾ ਹੈ, ਕਿਉਂਕਿ ਇਹ ਆਮ ਲੈਬ 'ਚ ਨਾ ਇਹ ਮਸ਼ੀਨ ਨਹੀਂ ਹੁੰਦੀ।
ਹੂੰ।
ਆਮ ਲੈਬ 'ਚ ਜਿਵੇਂ ਤੁਹਾਡਾ ਸੈਂਪਲ ਵਾਲਾ ਕਾਰਡ ਹੁੰਦਾ ਜੀ, ਕਾਰਡ 'ਤੇ ਡਰੋਪ ਪਾ ਕੇ ਕਾਰਡ 'ਤੇ
ਹੂੰ।
ਵੀ ਜਿਵੇਂ ਇੱਕ ਲਾਈਨ ਆ ਗਈ ਤਾਂ ਨੈਗੇਟਿਵ ਹੈ, ਜੇ ਦੋ ਆ ਗਈ ਤਾਂ ਪੋਜ਼ੀਟਿਵ ਹੈ, ਇਹਨਾਂ ਹਿਸਾਬ ਕਿਤਾਬ ਜਿਹਾ ਹੁੰਦਾ ਵੀ ਉਹ ਸਲਾਈਡ 'ਤੇ ਪਾ ਕੇ ਦੱਸ ਦਿੰਦੇ ਨੇ।
ਜੀ।
ਪਰ ਸਾਡਾ ਡਿਪਾਰਟਮੈਂਟ ਹੈ, ਇਹਨੂੰ ਜੇ ਨਾ ਕੋਈ ਕੱਢੂ ਪ੍ਰਾਈਵੇਟ, ਉਹਦੇ 'ਚ ਵਿਸ਼ਵਾਸ ਨਹੀਂ ਕਰਦੇ ਹੈਗੇ। ਅਸੀਂ ਕਰਦੇ ਹਾਂ ਵਿਸ਼ਵਾਸ ਅਲਾਈਜ਼ਾ 'ਤੇ, ਬਿਲਕੁਲ ਅਥੈਂਟਿਕ ਅਲਾਈਜ਼ਾ ਟੈਸਟ ਹੁੰਦਾ ਜੀ।
ਹੂੰ।
ਉਹ ਦੇਖੋ ਜੀ ਪੋਜ਼ੀਟਿਵ ਆ ਗਿਆ, ਕੋਈ ਘਬਰਾਉਣ ਦੀ ਲੋੜ ਨਹੀਂ, ਕੁਛ ਨਹੀਂ ਹੁੰਦਾ ਹੁੰਦਾ, ਨਾ ਆਪਾਂ ਕਦੇ ਦਾਖਲ ਹੋਣਾ, ਆਪਾਂ ਘਰੇ ਰਹਿਣਾ ਹੁੰਦਾ।
ਹੂੰ।
ਉਹਦੇ ਵਿੱਚ ਕੀ ਹੁੰਦਾ ਜੀ, ਵੱਧ ਤੋਂ ਵੱਧ ਆਪਾਂ ਤਰਲ ਪਦਾਰਥ ਪੀਓ,
ਜੀ।
ਨਿੰਬੂ ਸ਼ਿਕੰਜਵੀ ਹੋਈ ਜਾਂ ਹੋਰ ਵੀ ਕੋਈ ਦਾਲਾਂ ਦਾ ਪਾਣੀ, ਜਾਂ ਵੱਧ ਤੋਂ ਵੱਧ ਆਪਾਂ ਯਾਨੀ ਕਿ ਤਰਲ ਪਦਾਰਥ ਪੀਣਾ ਹੁੰਦਾ ਤਾਂ ਕਿ ਆਪਣੇ ਅੰਦਰ ਪਾਣੀ ਦੀ ਘਾਟ ਨਾ ਹੋ ਜਾਏ।
ਹੂੰ ਹੂੰ।
ਤੇ ਬਾਕੀ ਇਹਦੇ ਵਿੱਚ ਜੀ ਆਪਾਂ ਪੈਰਾਸੀਟਾਮੋਲ ਦੀ ਗੋਲੀ ਵਰਤੋਂ ਕਰਦੇ ਹਾਂ ਆਪਾਂ ਜਦੋਂ ਬੁਖਾਰ ਹੋ ਗਿਆ, ਚੱਲ ਜੇ ਨਹੀਂ ਵੀ ਬੁਖਾਰ ਹੋ ਗਿਆ, ਹਟ ਵੀ ਗਿਆ, ਤਾਂ ਤੁਸੀਂ ਵੈਸੇ ਵੀ 2-3 ਦਿਨ ਲੈ ਸਕਦੇ ਹੋ ਮਾੜਾ ਮੋਟੇ ਬੁਖਾਰ ਤੇ।
ਜੀ।
ਸਵੇਰੇ ਇੱਕ 500 mg ਦੀ, ਸ਼ਾਮ ਨੂੰ ਇੱਕ 500 mg ਦੀ ਰੋਟੀ ਖਾਣ ਤੋਂ ਬਾਅਦ ਜੀ ਪੈਰਾਸੀਟਾਮੋਲ ਦੀ ਬਿਲਕੁਲ ਸਿੰਪਲ ਦਵਾਈ ਆ, ਸਿਰਫ 3 ਰੁਪਏ ਦਾ ਪੱਤਾ ਆ ਜਾਂਦਾ ਜੀ।
ਜੀ ਜੀ।
ਹਾਂਜੀ ਹਾਂ, ਬਸ ਬਾਕੀ ਜੋ ਮਰੀਜ਼ ਹੈ ਘਰੇ ਆਰਾਮ ਕਰੇ, ਤੁਰੇ ਫਿਰੇ ਘੱਟ, ਕਿਉਂਕਿ ਜੇਕਰ ਉਹ ਮਾੜੀ ਮੋਟੀ ਐਕਟੀਵਿਟੀ ਕਰੂਗਾ ਉਹਨੂੰ ਬੁਖਾਰ ਹੋ ਸਕਦਾ ਹੈ।
ਹੂੰ।
ਬੁਖਾਰ ਉਹਨੂੰ ਤਾਂ ਹਟੂਗਾ ਜੇ ਉਹ ਰੈਸਟ ਕਰੂ ਮੰਜੀ ਤੇ, ਬਿਲਕੁਲ ਰੈਸਟ ਕਰੂਗਾ।
ਜੀ। ਡਾਕਟਰ ਸਾਹਿਬ,
ਤੇ ਜਦੋਂ ਫਿਰ ਹਾਂਜੀ
ਵੀ ਚਾਹੁੰਦੀ ਮੈਂ ਤੁਹਾਡੀ ਗੱਲ ਰੋਕੀ ਆ। ਇੱਕ ਨਾ ਇਹਨਾਂ ਦਿਨਾਂ ਦੇ ਵਿੱਚ ਨਾ ਮੈਂ ਕਾਫੀ ਬੱਚਿਆਂ ਨੂੰ ਦੇਖਿਆ ਕਿ ਉਹਨਾਂ ਨੂੰ ਬੁਖਾਰ ਵੀ ਹੁੰਦਾ ਤਾਂ ਵੀ ਖੰਘ ਵੀ ਹੁੰਦੀ ਆ, ਤੇ ਖੰਘ ਵੀ ਇੰਨੀ ਹੁੰਦੀ ਹੈ ਕਿ ਉਹ ਰਾਤ ਨੂੰ ਸੌ ਨਹੀਂ ਪਾਉਂਦੇ।
ਜੀ ਜੀ। ਹੂੰ। ਜੀ।
ਇਹ ਇਸੇ ਵਿੱਚ ਲੜੀ ਚ ਆਉਂਦਾ ਹੈ ਜਾਂ ਕੁਝ ਹੋਰ ਆ?
ਨਹੀਂ ਦੇਖੋ, ਤੁਸੀਂ ਕਹਿੰਦਾ ਵੀ ਖੰਘ ਦਾ, ਖੰਘ ਉਹਨੂੰ ਇਨਫੈਕਸ਼ਨ ਹੋ ਸਕਦੀ ਹੈ ਲੰਗਜ ਦੀ, ਨਾਲ ਉਹਨੂੰ ਬੁਖਾਰ ਵੀ ਹੋ ਸਕਦਾ ਹੈ।
ਹੂੰ। ਜੀ।
ਉਹ ਫਿਰ ਡਾਕਟਰ ਕੰਸੀਡਰ ਕਰਦਾ ਵੀ ਇਹਦਾ ਕੀ ਕਰਨਾ, ਇਹਦਾ ਟੈਸਟ ਨਾ ਕਰਨਾ ਕਿ ਵੈਸੇ ਦਵਾਈ ਨਾਲ ਸਰ ਜੂਗਾ। ਬੱਚਿਆਂ ਨੂੰ ਹਾਂ ਬੁਖਾਰ ਹੁੰਦਾ ਜਾਂ ਉਹ ਨਹੀਂ ਹਟਦਾ ਤੇ ਖੰਘ ਵੀ ਹੁੰਦੀ ਹੈ, ਕਿਉਂਕਿ ਪਤਾ ਕੀ ਗੱਲ ਹੈ ਜੀ, ਮੈਂ ਤੁਹਾਨੂੰ ਕਹਿਣਾ ਚਾਹੂੰਗਾ ਵੀ ਜੇਕਰ ਕਿਸੇ ਵੀ, ਚਾਹੇ ਉਹ ਬੱਚਾ ਹੈ, ਚਾਹੇ ਉਹ ਮੇਲ ਹੈ, ਫੀਮੇਲ ਹੈ, ਬਜ਼ੁਰਗ ਹੈ, ਜੋ ਵੀ ਹੈ, ਜੇ ਕਿਸੇ ਨੂੰ 10 ਕੁ ਦਿਨ ਮੰਨ ਲਓ ਹੁੰਦਾ ਸੀਗਾ ਨਾ 2 ਹਫ਼ਤੇ, ਵੀ ਜੇ ਉਹਨੂੰ 10 ਦਿਨ ਲਗਾਤਾਰ ਬੁਖਾਰ ਹੁੰਦਾ ਤੇ ਉਹਦੀ ਭੁੱਖ ਘੱਟ ਜਾਂਦੀ ਹੈ ਤੇ ਉਹਦਾ ਭਾਰ ਭੂਰ ਵੀ ਘਟਣ ਲੱਗ ਜਾਂਦਾ ਜਾਂ ਹੋਰ, ਜਾਣੀ ਡਿਪਾਰਟਮੈਂਟ ਦਾ ਹੈਗਾ ਵੀ 2 ਹਫ਼ਤਿਆਂ ਤੱਕ ਜੇਕਰ ਕਿਸੇ ਨੂੰ ਖੰਘ ਵੀ ਹੁੰਦਾ, ਨਾਲ ਬੁਖਾਰ ਵੀ ਹੁੰਦਾ ਤੇ ਦਵਾਈ ਲੈਣ ਦੇ ਬਾਵਜੂਦ ਵੀ ਇਹ ਬੁਖਾਰ ਨਹੀਂ ਹਟਦਾ, ਤਾਂ ਫਿਰ ਜੀ ਉਹਦਾ ਬਲਗਮ ਦਾ, ਜਿਹਨੂੰ ਆਪਾਂ ਸਪੂਟਮ ਕਹਿ ਦਿੰਦੇ ਹਾਂ, ਖੰਘ ਬਲਗਮ ਦੀ, ਉਹਦੀ ਟੈਸਟ ਹੁੰਦਾ ਜੀ।
ਹੂੰ। ਹੂੰ। ਜੀ।
ਉਹਦੇ ਵਿੱਚ ਹੋ ਸਕਦਾ ਵੀ ਸ਼ਾਇਦ ਉਹਦੇ ਵਿੱਚ ਆਪਣੇ ਟਿਊਬਰਕਲੋਸਿਸ ਦੇ, ਟੀਬੀ ਦੇ, ਉਹਦੇ ਮਤਲਬ ਕੀਟਾਣੂ ਹੋਣ ਵਿੱਚ ਇਨਫੈਕਸ਼ਨ ਹੋਵੇ, ਉਹ ਲੱਗਦਾ ਪਤਾ ਲੈਬੋਰਟਰੀ 'ਚ।
ਹੂੰ। ਜੀ।
ਤੇ ਮੰਨ ਲਓ ਵੀ ਠੀਕ ਹੈ, ਉਹਨੂੰ ਪੋਜ਼ੀਟਿਵ ਆ ਗਿਆ, ਵੀ ਕਿਸੇ ਉਹਨੂੰ ਪੋਜ਼ੀਟਿਵ ਹੋ ਗਿਆ ਬੰਦੇ ਨੂੰ, ਟੀਬੀ ਹੋ ਗਈ ਜੀ।
ਜੀ।
ਅੱਜ ਕੱਲ੍ਹ ਬਹੁਤ ਵਧੀਆ ਸਾਡੇ ਡਿਪਾਰਟਮੈਂਟ ਦਾ ਰੱਖਿਆ ਹੋਇਆ, ਕੋਈ ਡਰਨ ਦੀ ਲੋੜ ਨਹੀਂ ਹੁੰਦੀ। ਪਹਿਲਾਂ ਤੁਹਾਨੂੰ ਪਤਾ ਹੀ ਆ ਆਪਣੇ ਬਜ਼ੁਰਗਾਂ ਦਾ, ਕਹਿੰਦੇ ਵੀ ਜਦੋਂ ਕਿਸੇ ਨੂੰ ਟੀਬੀ ਹੋ ਜਾਂਦੀ ਉਹਦੇ ਕੋਲੋਂ ਜਾਣੋਂ ਹਟ ਜਾਂਦੇ ਸੀਗੇ, ਨਾ ਕਿਸੇ ਨੂੰ ਦੱਸਦੇ ਸੀਗੇ, ਉਹ ਅੰਦਰ ਪਿਆ ਪਿਆ ਬੰਦਾ ਮਰ ਜਾਂਦਾ ਸੀਗਾ ਮਹੀਨੇ ਦਾ।
ਹੂੰ।
ਪਰ ਹੁਣ ਦੇਖੋ ਜੇ ਨੈਗੇਟਿਵ ਆ ਗਿਆ ਫਿਰ ਤਾਂ ਕੋਈ ਗੱਲ ਨਹੀਂ, ਦਵਾਈ ਹੋਰ ਕੰਮ ਕਰੂ। ਜੇ ਪੋਜ਼ੀਟਿਵ ਆ ਗਿਆ ਤਾਂ ਜੀ 6 ਤੋਂ 8 ਮਹੀਨੇ
ਹੂੰ।
ਉਹ ਟਿਊਬਰਕਲੋਸਿਸ ਦੀ, ਟੀਬੀ ਦੀ ਦਵਾਈ ਖਾਣੀ ਪੈਂਦੀ ਹੈ ਮਰੀਜ਼ ਨੂੰ, ਬਿਲਕੁਲ ਡਾਕਟਰ ਦੀ ਸਲਾਹ ਨਾਲ।
ਜੀ।
ਜਿੱਦਾਂ ਵੀ ਗੋਲੀਆਂ ਭਾਰ ਦੇ ਹਿਸਾਬ ਨਾਲ, ਕਿੰਨਾ ਭਾਰ ਹੈ, ਉਹਨੂੰ ਘੱਟ ਗੋਲੀਆਂ, ਘੱਟ ਨੂੰ ਵੱਧ ਨੂੰ ਵੱਧ ਗੋਲੀਆਂ। 6 ਮਹੀਨਿਆਂ ਤੋਂ 8 ਮਹੀਨਿਆਂ ਦਾ ਜੀ ਪੀਰੀਅਡ ਹੈਗਾ ਟੀਬੀ ਦੇ ਕੋਰਸ ਕਰਨ ਦਾ।
ਜੀ।
ਫਿਰ ਉਹ ਤੋਂ ਬਾਅਦ ਮਰੀਜ਼ ਬਿਲਕੁਲ ਵਧੀਆ ਹੋ ਜਾਂਦਾ ਜੀ, ਠੀਕ ਠਾਕ ਹੋ ਜਾਂਦਾ।
ਜੀ।
ਹਾਂ, ਹੁਣ ਮੈਂ ਤੁਹਾਨੂੰ ਦੱਸੂਗਾ ਗੱਲ ਜੀ ਡੇਂਗੂ ਵਾਲੀ। ਜੋ ਡੇਂਗੂ ਪੋਜ਼ੀਟਿਵ ਆ ਗਿਆ, ਕੋਈ ਗੱਲ ਨਹੀਂ, ਤੇ ਉਹ ਮਰੀਜ਼ ਘਰੇ ਆਰਾਮ ਕਰੇ ਜੀ, ਨਿੰਬੂ ਪਾਣੀ ਪੀਵੇ, ਤਰਲ ਪਦਾਰਥ ਪੀਵੇ, ਸਿੰਪਲ ਪਾਣੀ ਪੀਵੇ ਤੇ ਰੈਸਟ ਵੱਧ ਤੋਂ ਵੱਧ ਰੈਸਟ ਕਰੇ। ਜੇ ਤੁਰੂ ਫਿਰੂਗਾ ਉਹਨੂੰ ਬੁਖਾਰ ਫੇਰ ਹੋਊਗਾ, ਕਿਉਂਕਿ ਜਦੋਂ ਬੁਖਾਰ ਹੁੰਦਾ ਉਦੋਂ ਬੜੀ ਜਲਦੀ ਜੋ ਪਲੇਟਲੈਟਸ ਨੇ ਘਟਦੇ ਨੇ ਜੀ।
ਬਿਲਕੁਲ।
ਜਦੋਂ ਬੁਖਾਰ ਆਪਣਾ ਹਟ ਗਿਆ ਤਾਂ ਬੜੀ ਜਲਦੀ ਫਿਰ ਅਪ ਹੋ ਜਾਂਦੇ ਨੇ।
ਜੀ।
ਇਹ ਲੋਕਾਂ ਨੂੰ ਡਰਾ ਰਹੇ ਨੇ ਕਈ ਪ੍ਰਾਈਵੇਟ ਜਾਂ ਹੋਰ ਆ ਫੇਸਬੁੱਕ ਵਾਲੇ ਵੀ ਤੁਹਾਡਾ ਲੱਖ ਰਹਿ ਗਿਆ ਜੀ, 80,000 ਰਹਿ ਗਿਆ, 90,000 ਰਹਿ ਗਿਆ, ਤੁਹਾਡਾ ਤਾਂ ਬਹੁਤ ਕੰਮ ਖਰਾਬ ਹੋ ਗਿਆ ਜੀ।
ਜੀ।
ਪਰ ਜਦ ਤੱਕ ਸਾਡੀ ਐਡਵਾਈਜ਼ਰੀ ਮਹਿਕਮੇ ਦੀ ਇਹੀ ਹੈ, ਜਦ ਤੱਕ 20,000 ਜੇ ਰਹਿ ਗਿਆ ਮਰੀਜ਼ ਦਾ, ਸਿਰਫ 20,000, ਤਾਂ ਉਹਨੂੰ ਹਸਪਤਾਲ ਜਾ ਕੇ ਦਾਖਲ ਕਰਨ ਦੀ ਲੋੜ ਹੁੰਦੀ ਹੈ।
ਜੀ,
ਜੇ ਤੁਹਾਡੇ 50,000 ਨੇ, 60,000 ਨੇ, ਕੋਈ ਚਿੰਤਾ ਨਹੀਂ। 20,000 ਜੇ ਰਹਿ ਗਏ ਮੰਨ ਲਓ ਕਿ, ਤਾਂ ਉਹਨੂੰ ਤੁਰੰਤ ਫੇਰ ਨਹੀਂ ਘੋਲ ਕਰਨੀ, ਤੁਰੰਤ ਐਡਮਿਟ ਹੋਣਾ ਪਊ ਹਸਪਤਾਲ 'ਚ, ਉੱਥੋਂ ਸੈੱਟ ਹੋ ਕੇ ਆਊਗਾ ਜੀ।
ਜੀ। ਬਿਲਕੁਲ। ਡਾਕਟਰ ਸਾਹਿਬ, ਇੱਥੇ ਨਾ ਮੈਂ
ਕਈਆਂ ਦੇ, ਹਾਂਜੀ ਜੀ,
ਥੋੜ੍ਹਾ ਜਿਹਾ ਸਵਾਲ ਕਰਨਾ ਚਾਹੁੰਦੀ ਕਿ ਜਿਵੇਂ ਆਪਾਂ ਬੁਖਾਰ ਦੀ ਗੱਲ ਕਰਦੇ ਹਾਂ, ਆਪਾਂ ਕਹਿੰਦੇ ਹੁੰਦੇ ਹਾਂ ਨਾ ਤੁਸੀਂ ਰੈਸਟ ਕਰੋ, ਕਿਤੇ ਆਉਣਾ ਜਾਣਾ ਨਹੀਂ, ਸਫ਼ਰ ਨਹੀਂ ਤੈਅ ਕਰਨਾ, ਹਨਾ।
ਜੀ,
ਪਰ ਬੱਚੇ ਕੀ ਕਰਦੇ ਆ ਕਿ ਅੰਦਰ ਬੈੱਡ ਤੇ ਪਏ ਆ, ਪਰ ਫੋਨ ਉਹ 8 ਤੋਂ 10 ਘੰਟੇ ਲਗਾਤਾਰ ਦੇਖ ਰਹੇ ਆ, ਇਹਦਾ ਕਿੰਨਾ ਕੁ
ਹਾਂਜੀ ਹਾਂਜੀ। ਦੇਖੋ ਜੀ, ਦੇਖੋ ਫੋਨ ਦਾ ਤਾਂ ਬੱਚਿਆਂ ਦੀ ਛੱਡੋ, ਵੱਡਿਆਂ ਨੂੰ ਵੀ, ਜੇ ਵੱਡਿਆਂ ਦੀ ਲਿਮਟ ਹੀ ਹੈ ਨਾ ਫੋਨ ਚਲਾਉਣ ਦੀ, ਬਹੁਤ ਜ਼ਿਆਦਾ ਉਹਦੀਆਂ ਜੋ ਜੋ ਨਿਕਲਦੀਆਂ ਨੇਗੀਆਂ, ਕਿਹਨੂੰ ਕਹਿੰਦੇ ਆਪਾਂ ਵੀ, ਹਾਂ, ਕਿਰਨਾਂ ਲਾ ਲਓ ਹੈ ਨਾ, ਵਾਈਬ੍ਰੇਸ਼ਨ ਵਗੈਰਾ ਕਰਦਾ ਉਹ ਬਹੁਤ ਖਤਰਨਾਕ ਆ ਜੀ ਬੱਚਿਆਂ ਨੂੰ ਤਾਂ।
ਕਰਨਾ?
ਦੇਖੋ ਬੱਚਿਆਂ ਨੂੰ ਤਾਂ ਆਪਾਂ 5-4 ਸਾਲ ਦਾ ਨੂੰ, 6-7 ਸਾਲ ਦਾ ਹੋ ਜਾਣ ਦਿਓ, ਫੇਰ ਚਲੋ ਮਾੜਾ ਮੋਟਾ ਦੇ ਤਾ। ਨਹੀਂ ਛੋਟੇ ਬੱਚੇ ਨੂੰ, ਜਿਵੇਂ 1-1.5 ਸਾਲ ਦਾ ਬੱਚਾ, 2 ਸਾਲ ਦਾ ਬੱਚਾ ਪਿਆ, ਮੈਂ ਤਾਂ ਇਹ ਕਹੂੰਗਾ ਵੀ 10 ਸਾਲ ਤੱਕ ਦੇ ਬੱਚੇ ਨੂੰ ਇਹਦੀ ਲੋੜ ਨਹੀਂ ਹੁੰਦੀ।
ਜੀ।
ਤੇ ਇਹ ਤਾਂ ਹੁਣ ਆਪਣੇ ਕਰੋਨਾ ਵਾਸਤੇ ਰਿਵਾਜ ਹੋ ਗਿਆ ਜੀ, ਆਨਲਾਈਨ ਕਲਾਸਾਂ ਲਾਉਣ ਲੱਗ ਗਏ, ਬੱਚੇ ਨੂੰ, ਲੋਕਾਂ ਨੂੰ, ਮਾਪਿਆਂ ਨੂੰ ਫੋਨ ਦੇਣੇ ਪੈ ਗਏ, ਮਜਬੂਰੀ ਹੋ ਗਈ।
ਬਿਲਕੁਲ, ਕੋਈ ਸ਼ੱਕ ਨਹੀਂ।
ਕੋਵਿਡ ਸਾਰਾ ਕੁਝ ਬੰਦ ਸੀ ਨਾ, ਵੀ ਕਹਿੰਦੇ ਸੀ ਭਾਈ ਤੁਸੀਂ ਆਨਲਾਈਨ ਕਲਾਸ ਲਾਓ ਜੀ ਘੰਟੇ ਦੀ, ਉਹ ਫਿਰ ਬੱਚੇ ਨੂੰ ਆਪਾਂ ਨੂੰ ਦੇਣਾ ਪਊ ਤਾਂ ਕਲਾਸ ਲੱਗੂਗੀ।
ਹਮ।
ਤੇ ਉਹ ਜਦ ਤੋਂ ਇਹ ਬੱਚੇ ਵੱਧ ਮਤਲਬ ਕਰਦੇ ਨੇ ਯੂਜ਼ ਆਪਣੇ ਮੋਬਾਇਲ ਦਾ।
ਹਮ।
ਪਰ ਇਹਦਾ ਵੀ ਵੱਡਿਆਂ ਵਾਸਤੇ ਵੀ, ਛੋਟਿਆਂ ਵਾਸਤੇ ਵੀ, ਤੇ ਇਹਦਾ ਕੋਈ ਸਮਾਂ ਹੁੰਦਾ ਵੀ ਮੈਂ ਚਲੋ ਦੇਖ ਲਿਆ ਤੇ ਅੱਧਾ ਘੰਟਾ, ਬੰਦਾ ਟਾਈਮ ਟੇਬਲ ਬਣਾਏ ਵੀ ਮੈਂ ਸਵੇਰੇ ਕਿੰਨੇ ਮਿੰਟ ਦੇਖਣਾ, ਦੁਪਹਿਰੇ ਕਿੰਨੇ ਮਿੰਟ, ਸ਼ਾਮ ਨੂੰ ਕਿੰਨੇ ਮਿੰਟ, ਬਸ ਉਸ ਤੋਂ ਬਾਅਦ ਵੀ ਦੇਖੀ ਨਾ।
ਜੀ। ਹੂੰ।
ਕਿਉਂਕਿ ਜੇਕਰ ਆਪਾਂ ਕੇਰਾ ਖੋਲ੍ਹ ਲਿਆ, ਜੇ ਆਪਾਂ ਨੇ ਔਨ ਕਰ ਲਿਆ, ਫਿਰ ਤਾਂ ਵਿੱਚ ਆਈ ਜਾਣਗੇ ਕਿਤੇ ਕੀ ਖਬਰ ਆ ਗਈ, ਕਿਤੇ ਕੀ ਆ ਗਿਆ, ਕੰਪਨੀ ਦੀ ਮਸ਼ਹੂਰੀ ਆ ਗਈ, ਉਹ ਚੱਲੀ ਜਾਊਗਾ।
ਜੀ ਜੀ।
ਤੇ ਇਹਦਾ ਮੈਂ ਕਹਿਣਾ ਵੀ ਮਾਪਿਆਂ ਨੂੰ, ਮੇਰੇ ਬੱਚਿਆਂ ਨੂੰ ਬੇਨਤੀ ਹੈ ਵੀ ਕਿਰਪਾ ਕਰਕੇ ਆਪਣੇ ਬੱਚੇ ਦੀ ਤੰਦਰੁਸਤੀ ਵਾਸਤੇ ਬੱਚਿਆਂ ਨੂੰ ਮੋਬਾਈਲ ਫੋਨ ਨਾ ਦਿਓ ਜੀ।
ਜੀ।
ਹੋਰ ਖਿਡੌਣੇ ਬਹੁਤ ਹੁੰਦੇ ਨੇ ਖੇਡਣ ਵਾਸਤੇ, ਹੋਰ ਬਥੇਰਾ ਕੁਛ ਹੁੰਦਾ ਜੀ। ਹਾਂਜੀ ਹਾਂਜੀ, ਤੁਸੀਂ ਦੱਸੋ ਜੀ, ਹੁਣ ਸਵਾਲ ਕਰੋ।
ਬਿਲਕੁਲ। ਤਾਂ ਡਾਕਟਰ ਸਾਹਿਬ, ਹੁਣ ਇਹ ਵੀ ਵਿੱਚ ਜਿੱਦਾਂ ਮਤਲਬ ਦਿਮਾਗ ਥੱਕਦਾ ਆ, ਸਰੀਰ ਤੇ ਨਹੀਂ ਥੱਕਦਾ ਪਰ ਦਿਮਾਗ ਥੱਕਦਾ ਆ, ਹਨਾ? ਤੇ ਇਹ ਬੁਖਾਰ ਨੂੰ ਲੰਮੇ ਸਮੇਂ ਤੱਕ ਲੈ ਕੇ ਜਾ ਸਕਦਾ ਹੈ ਜੇ ਆਪਾਂ ਇਹਦੀ ਤੇ ਰੋਕਥਾਮ ਨਾ ਕੀਤੀ ਤਾਂ?
ਹਾਂਜੀ ਹਾਂਜੀ। ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ, ਇਹਨੇ ਅਸਰ ਕਰਨਾ ਹੈਗਾ। ਨਾਲੇ ਜੀ ਇਹਦਾ ਨਾ ਇੱਕ ਇਹਦੀ ਡਿਜ਼ੀਜ਼ ਹੋਣ ਲੱਗ ਗਈ ਬੱਚਿਆਂ ਨੂੰ, ਜਿਹੜੇ ਬੱਚੇ ਨਹੀਂ ਛੱਡਦੇ ਨਾ ਬਿਲਕੁਲ ਹੀ, ਜਦੋਂ ਉੱਠ ਖੜੇ ਸ਼ਾਮ ਤੱਕ ਨਹੀਂ, ਉਹਦੇ ਪੇਰੈਂਟਸ ਨਹੀਂ ਗੌਰ ਕਰਦੇ।
ਹਾਂਜੀ।
ਇੱਕ ਉਹਨੂੰ ਖਾਸ ਬਿਮਾਰੀ ਹੋਣ ਲੱਗ ਗਈ, ਉਹ ਬਿਮਾਰੀਆਂ ਵਾਸਤੇ ਵੀ ਉਹਨੂੰ ਫਿਰ ਉਹ ਡਾਕਟਰ ਕੋਲ ਜਾਣਾ ਪੈਂਦਾ ਹੈਗਾ।
ਹੂੰ।
ਉਹ ਕੀ ਕਰਦਾ ਹੁੰਦਾ ਜੀ, ਤੁਸੀਂ ਦੇਖਿਆ ਵੀ ਹੋਊਗਾ ਖੈਰ, ਉਹ ਬੱਚਾ ਮੋਬਾਇਲ ਨੂੰ ਔਨ ਕਰ ਲੈਂਦਾ ਹੈ।
ਜੀ।
ਕੁਝ ਉਹਨੂੰ ਪਲੇ ਕਰਦਾ ਦੇਖੀ ਜਾਂਦਾ, ਅੱਗੇ ਪਿੱਛੇ ਸਕਰੋਲ ਕਰੀ ਜਾਂਦਾ।
ਹੂੰ।
ਉਹ ਜਦੋਂ ਆਪਾਂ ਤੋਂ ਲੈ ਲਿਆ, ਉਹ ਬੱਚੇ ਨੂੰ ਹੈ ਨਾ ਦੌਰੇ ਵਾਂਗੂ ਐਂ ਕੰਬਣ ਲੱਗ ਜੂ ਬੱਚਾ।
ਹੂੰ।
ਜਦੋਂ ਉਹਨੂੰ ਆਪਾਂ ਫੜਾ ਦਾਂਗੇ ਆਹ, ਫਿਰ ਠੀਕ ਹੈ।
ਜੀ।
ਬਾਈ ਜੀ ਆਪਾਂ ਡਰ ਕਰਤਾ ਇਹਨੂੰ, ਡਰ ਕਰਤਾ, ਉਹ ਐ ਨੀ ਕਿ ਬਿਮਾਰੀ ਇਹ ਹੋਣ ਲੱਗ ਗਈ ਜੀ ਮੋਬਾਈਲਾਂ ਦੀ ਜ਼ਿਆਦਾ ਵਰਤੋਂ ਨਾਲ।
ਹੂੰ।
ਹਾਂਜੀ, ਫਿਰ ਆਪਾਂ ਨੂੰ ਡਾਕਟਰ ਕੋਲ ਜਾਣਾ ਪੈਂਦਾ ਖਾਸ ਕੋਲੇ ਵੀ ਸਾਡੇ ਆਹ ਪ੍ਰੋਬਲਮ ਆ ਗਈ ਜੀ, ਨਵੀਂ ਬਿਮਾਰੀ ਹੈ ਵੈਸੇ ਮੋਬਾਈਲਾਂ ਦੀ ਇਹ।
ਜੀ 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 ਜੀ।
ਯਾਨੀ ਜਿੰਨਾ ਕੁ ਹੋ ਸਕੇ ਇਹ ਤੋਂ ਇਹਦੀ ਵਰਤੋਂ ਘੱਟ ਕਰੋ।
ਹੂੰ। ਜੀ।
ਹਾਂਜੀ ਹਾਂਜੀ ਜੀ।
ਬਿਲਕੁਲ, ਕਿਉਂਕਿ ਹੁਣ ਜਿਹੜਾ ਮੌਸਮ ਆ, ਕਿਉਂਕਿ ਐਤਕੀ ਤਾਂ ਕੁਦਰਤ ਵੀ ਕਹਿਰਵਾਨ ਹੀ, ਮੈਂ ਇੱਕ ਸ਼ਬਦ ਵਰਤ ਲਵਾਂ ਤਾਂ ਘੱਟ ਨਹੀਂ ਹੋਊਗਾ, ਕਹਿਰਵਾਨ ਹੀ ਆ ਕਿ ਇੱਕ ਦਰਿਆਵਾਂ ਦੇ ਬੰਨ ਟੁੱਟ ਰਹੇ ਆ, ਦੂਜੇ ਬੰਨੇ ਕੁਦਰਤ ਰਾਣੀ ਲਗਾਤਾਰ ਬਰਸਾਤ ਕਰੀ ਜਾ ਰਹੀ ਆ, ਤਾਂ ਸੂਰਜ ਹੁਣੀ ਤੇ ਕਿਤੇ ਬਾਹਰ ਨਿਕਲਦੇ ਦਿਖਦੇ ਨੀ ਸਾਨੂੰ, ਹਨਾ?
ਜੀ। ਜੀ। ਹਾਂਜੀ।
ਤਾਂ ਭਾਪ ਵੀ ਬਹੁਤ ਆ ਤੇ ਮੱਛਰ ਵੀ ਕਾਫੀ ਹੋ ਰਿਹਾ ਆ।
ਨਹੀਂ ਦਿਖਦੇ, ਹਾਂਜੀ।
ਤਾਂ ਇੱਕ ਦੋ ਵਾਰੀ ਮੇਰੇ ਨਾਲ ਵੀ ਐਵੇਂ ਹੋਇਆ ਕਿ ਸਫ਼ਰ ਤੇ ਕਿਤੇ ਜਾ ਰਹੇ ਸੀ ਤੇ ਇੱਕ ਮੱਥੇ ਤੇ ਤੇ ਇੱਕ ਬਾਂਹ ਤੇ ਲੜਿਆ, ਉਹਨੇ ਐਡਾ ਵੱਡਾ ਧਮੱਕੜ ਜਿਹਾ ਬਣਾ ਦਿੱਤਾ, ਵੱਡਾ ਫੋੜੇ ਜਿਹੇ ਵਾਂਗੂ, ਤੇ ਸਾੜ ਡਰਦੀ ਆ, ਮੈਨੂੰ ਲੱਗਦਾ ਕਿ ਮੈਨੂੰ ਤੇ ਕਰਵਾ ਲੈਣੇ ਚਾਹੀਦੇ ਆ, ਕਿਤੇ ਕਿਤੇ ਹਲਕਾ ਹਲਕਾ ਲੱਗਦਾ ਵੀ ਮੇਰਾ ਪੁੜਪੜੀਆਂ ਦਰਦ ਕਰਦੀਆਂ।
ਹੂੰ। ਬਿਲਕੁਲ ਬਿਲਕੁਲ। ਹਾਂਜੀ ਹਾਂ। ਹੁੰਦਾ ਜੀ। ਜੀ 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 ਜੀ। ਹੂੰ। ਹਾਂਜੀ, ਤੇ ਇੱਕ ਬਾਕੀ ਤੁਹਾਡੇ ਸੀਚੇਵਾਲ ਕਿੱਦਾਂ ਜੀ ਆਪਣਾ ਮੌਸਮ ਤੁਹਾਡੇ ਕਿਵੇਂ ਇੱਧਰ?
ਨਹੀਂ, ਆਪਣੇ ਇੱਧਰ ਬਹੁਤ ਵਧੀਆ ਆ, ਕਿ ਇੱਥੋਂ ਸੁਲਤਾਨਪੁਰ 15 ਤੋਂ 17 ਕਿਲੋਮੀਟਰ ਹੈਗਾ ਆ, ਤੇ ਸੁਲਤਾਨਪੁਰ ਕਿਲੋਮੀਟਰ ਅੱਗੇ ਜਿਹੜਾ ਆ ਉਹ ਬਿਆਸ ਦਰਿਆ ਜਿਹੜਾ ਉਧਰਲੀ ਸਾਈਡ।
ਜੀ ਜੀ। ਹਾਂ, ਉਧਰ ਤਰਨ ਤਾਰਨ ਵਗੈਰਾ ਉਧਰ ਫਾਜ਼ਿਲਕਾ।
ਹਾਂਜੀ। ਤਰਨ ਪਰਲੀ ਪੈ ਜਾਂਦਾ ਹੈ ਤੇ ਉਰਲੀ ਸਾਈਡ ਵੱਲ ਨੂੰ ਆਇਆ ਸੀ ਤੇ ਇੱਧਰਲੀ ਤੇ ਆਪਣੀ ਜਿਹੜੀ ਚਿੱਟੀ ਵੇਈ ਆ ਉਹ ਵੀ ਓਵਰਫਲੋ ਆ, ਕਾਲੀ ਵੇਈ ਜਿਹੜੀ ਸੁਲਤਾਨਪੁਰ ਵਾਲੀ ਆ ਉਹ ਵੀ ਓਵਰਫਲੋ ਹੋਈ ਹੋਈ ਆ।
ਹੂੰ। ਜੀ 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 ਜੀ
ਤੇ ਮੀਂਹਾਂ ਨੇ ਵੀ ਜਿਹੜਾ ਅਸਰ ਬਹੁਤ ਜ਼ਿਆਦਾ ਦਿਖਾਇਆ, ਖੇਤਾਂ ਵਿੱਚ ਵੀ ਪਾਣੀ ਪਾਣੀ ਆ, ਤੇ ਹੁਣ ਆਪਦੀ ਸੇਫਟੀ ਉਹ ਇਸੇ ਤਰ੍ਹਾਂ ਹੀ ਕੀਤੀ ਜਾਂਦੀ ਹੈ, ਤਾਜ਼ਾ ਢੱਕ ਕੇ ਖਾਣਾ ਆ, ਪਾਣੀ ਨੂੰ ਜੇ ਉਬਾਲ ਕੇ ਪੀ ਸਕਦੇ ਹੋ ਜ਼ਿਆਦਾ ਵਧੀਆ ਗੱਲ।
ਜੀ ਜੀ ਜੀ। ਬਹੁਤ। ਜੀ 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 ਜੀ। ਬਹੁਤ ਵਧੀਆ ਜੀ, ਹਾਂ, ਉਬਾਲ ਕੇ ਬਹੁਤ ਵਧੀਆ ਪਾਣੀ ਪੀ ਸਕਦਾ ਉਹ ਇੱਕਦਮ।
ਬਾਕੀ ਤੁਸੀਂ ਜਿਹੜਾ ਪਾਣੀ ਦਾ ਯੂਜ਼ ਕਰੋ, ਬਾਕੀ ਤੁਸੀਂ ਬਾਜ਼ਾਰਾਂ ਵਿੱਚੋਂ ਬਹੁਤ ਸਾਰੀਆਂ ਕਰੀਮਾਂ ਆਉਂਦੀਆਂ ਜਿਹਨਾਂ ਤੋਂ ਮੱਛਰ ਤੋਂ ਬਚ ਸਕਦੇ ਆ।
ਹਾਂਜੀ।
ਤੇ ਛੱਤ ਤੇ ਜਿਹੜੇ ਰੱਖੇ ਹੋਏ, ਮੇਰੇ ਵਰਗਿਆਂ ਨੇ ਕਈਆਂ ਨੇ ਘੜੇ ਰੱਖੇ ਹੋਏ ਜਾਂ ਵਾਧੂ ਭਾਂਡੇ ਰੱਖੇ, ਉਹਨਾਂ ਤੇ ਪਾਣੀ ਜੇ ਡੋਲ ਦਿੱਤਾ ਜਾਵੇ, ਕਿਉਂਕਿ ਇਕੱਲੇ ਆਪਣੇ ਬਾਰੇ ਨਹੀਂ, ਆਪਣੇ ਪਰਿਵਾਰ ਤੇ ਆਂਢ ਗੁਆਂਢ ਦੀ ਸੇਫਟੀ, ਕਿਉਂਕਿ ਮੱਛਰ ਜਿਹੜਾ ਉਹਦਾ ਕੋਈ ਇੱਕ ਨਹੀਂ ਵੀ ਮਤਲਬ ਜਿੱਦਾਂ ਮੈਂ ਆਪਣੇ ਘਰ 'ਚ ਰਹਿੰਦੀ, ਇੱਥੇ ਰਹਿਣਾ, ਕਿਤੇ ਹੋਰ ਜਾਣਾ ਨਹੀਂ।
ਹਾਂਜੀ ਹਾਂ, ਬਿਲਕੁਲ ਜੀ,
ਮੱਛਰ ਨੇ ਆਪਣੇ ਪਾਸੇ ਵੀ ਇਹਦਾ ਜਿਹੜਾ ਆ ਪ੍ਰਭਾਵ ਦੇਣਾ ਆ।
ਬਿਲਕੁਲ ਜੀ।
ਤੇ ਜੇ ਕਿਤੇ ਘਾਹ ਹੋਵੇ ਤੇ ਸਪਰੇਅ ਜ਼ਰੂਰ ਕਰੋ, ਕਿਉਂਕਿ ਉਹਦੇ ਵਿੱਚ ਵੀ ਮੱਛਰ ਨੇ ਜਿਹੜਾ ਆ ਆਪਣਾ ਘਰ ਬਣਾਉਣਾ ਆ।
ਹੂੰ। ਹਾਂਜੀ ਹਾਂ, ਬਸ ਇਹੀ ਇਹਦੀ ਵੱਡੀ ਗੱਲ ਹੈ ਜੀ ਵੀ ਆਪਾਂ ਸਾਫ਼ ਪਾਣੀ ਹਫ਼ਤਾ ਨਾ ਖੜਨ ਦਿਓ। ਚਲੋ ਇੱਕ ਇੱਕ ਗੱਲ ਇਹ ਹੁੰਦੀ ਹੈ ਵੀ ਇਹਦਾ ਸਾਰਾ ਪਿੰਡ ਦਾ ਸਾਰਾ ਸ਼ਹਿਰ ਇਹ ਗੱਲ ਨੂੰ ਫੋਲੋ ਕਰੇ। ਹੁਣ ਜਿਵੇਂ ਤੁਸੀਂ ਉਹ ਤੁਹਾਡੇ ਘਰ ਤੁਸੀਂ ਕੋਈ ਨਹੀਂ ਉਹ ਕਰਦੇ ਹੈਗੇ, ਆਪਣਾ ਤੁਹਾਡਾ ਸਾਫ਼ ਪਾਣੀ ਹੈ, ਠੀਕ ਹੈ, ਤੁਹਾਡੇ ਕੁਛ ਨਹੀਂ ਹੈਗਾ। ਤੁਹਾਡੇ ਗੁਆਂਢੀਆਂ ਦੇ ਘਰੇ ਆ, ਉਹ ਨਹੀਂ ਡੋਲਦੇ ਪਾਣੀ, ਉਧਰ ਮੱਛਰ ਵੀ ਤੁਹਾਡੇ ਕੋਲ ਨਹੀਂ ਆ ਸਕਦਾ।
ਬਿਲਕੁਲ ਬਿਲਕੁਲ, ਕਿਉਂਕਿ
ਹਾਂਜੀ ਹਾਂ, ਆਪਾਂ ਸਾਰੇ ਹੀ ਜਾਗਰੂਕ ਹੋਈਏ, ਸਾਰੇ ਆਪਾਂ ਸਿਆਣੇ ਬਣੀਏ।
ਬਿਲਕੁਲ ਜੀ ਬਿਲਕੁਲ। ਡਾਕਟਰ ਜਗ ਇਸ ਵਿਹੜੇ ਦੇ ਵਿੱਚ ਆਏ ਹੋ, ਅੱਜ ਸੋਹਣੀ ਜਾਣਕਾਰੀ ਸਾਂਝੀ ਕੀਤੀ ਆ, ਤੇ ਜਦੋਂ ਵੀ ਆਸ ਕਰਦੇ ਕਿ ਇਸੇ ਤਰ੍ਹਾਂ ਜੁੜਦੇ ਰਿਹਾ ਕਰੋ ਤੇ ਨਿੱਕੀਆਂ ਨਿੱਕੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਰਿਹਾ ਕਰੋ।
ਹਾਂਜੀ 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 ਜੀ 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 ਹਾਂਜੀ ਹਾਂ। ਮੈਡਮ, ਮੈਂ ਇੱਕ ਇੱਕ ਰਹਿ ਗਈ ਸੀ ਗੱਲ ਆਪਣੀ ਡੇਂਗੂ ਵਾਲੀ।
ਜੀ ਜ਼ਰੂਰ।
ਤੇ ਉਹ ਇਹ ਹੁੰਦਾ ਵੀ ਜੇਕਰ ਕਿਸੇ ਲੱਗਿਆ ਇਨਸਾਨ ਦੀ ਅਸਥੀ ਬੰਬ ਉਹਦਾ ਹੋਊਗਾ, ਉਹਦੀ ਲੱਛਣ ਵਗੈਰਾ ਪਤਾ ਲੱਗ ਗਿਆ, ਉਹ ਹਸਪਤਾਲ ਕੋਲ ਵਗ ਗਿਆ, ਡਾਕਟਰ ਕੋਲ ਵਗ ਗਿਆ। ਜੇ ਨਾ ਮਰੀਜ਼ ਜਮੀ ਨਹੀਂ ਗੌਰ ਕਰਦਾ ਜੀ, ਉਹਦੇ ਸਮੱਸਿਆ ਦੀ ਵੀ ਨੱਕ ਚੋਂ, ਮੂੰਹ ਚੋਂ, ਕੰਨਾਂ ਚੋਂ ਖੂਨ ਆਉਣਾ ਸ਼ੁਰੂ ਹੋ ਜਾਂਦਾ ਜੇਕਰ ਉਹ ਇਹਨੂੰ ਡੇਂਗੂ ਦੇ ਹੋਵੇ ਪੋਜ਼ੀਟਿਵ, ਗੌਰ ਨਾ ਕਰੇ ਆਪਦੀ।
ਜ਼ਿਆਦਾ ਲੰਮਾ ਸਮਾਂ ਆ ਤਾਂ।
ਫਿਰ ਲੰਮਾ ਸਮਾਂ, ਹਾਂ, ਫਿਰ ਇਹਦਾ ਨਾ ਜੀ 1.5-2 ਲੱਖ ਦਾ ਖਰਚਾ ਹੋ ਜਾਂਦਾ, ਕਿਉਂਕਿ ਕਿਸੇ ਤੰਦਰੁਸਤ ਮਨੁੱਖ ਤੋਂ ਬਲੱਡ ਲਾਸ ਕੱਢ ਕੇ ਉਹ ਮਰੀਜ਼ 'ਚ ਪਾਉਣੇ ਪੈਣਗੇ, ਐਂਟਰ ਕਰਨੇ ਪੈਣਗੇ।
ਹੂੰ ਹੂੰ
ਜੇ ਉਹਦੇ 50,000 ਨੇ, 50,000 ਕਿਸੇ ਹੋਰ ਲੈ ਕੇ ਉਹਦਾ ਲੱਖ ਕਰਨਾ ਪਊਗਾ, ਉਦੋਂ ਬਾਅਦ ਵਧੀਆ ਜਾਊਗਾ ਹੋਰ ਠੀਕ ਠਾਕ।
ਜੀ।
ਜਾਣੀ ਇਹ ਮੈਂ ਇਹ ਕਹਿਣਾ ਵੀ ਜੇ ਨਾ ਆਪਾਂ ਨਾ ਇਹਦੀ ਉਹ ਕਰੀਏ, ਇਹ ਸਾਨੂੰ ਜਾਨਲੇਵਾ ਵੀ ਹੋ ਸਕਦਾ ਤੇ ਸਾਨੂੰ 1.5-2 ਲੱਖ ਦਾ ਖਰਚਾ ਵੀ ਖੜਾ ਕਰ ਸਕਦਾ।
ਹਾਂ, ਘਾਲੋ ਨਹੀਂ ਕਰਨੀ ਚਾਹੀਦੀ, ਛੋਟਾ ਰੋਗ ਪਹਿਲਾਂ ਹੀ ਫੜ ਲਓ ਤਾਂ ਵੱਡਾ ਰੋਗ ਨਾ ਕਰੋ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਡਾਕਟਰ ਜਗਤਾਰ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਵਿਹੜੇ ਵਿੱਚ ਤੇ ਇੰਨੀ ਜਾਣਕਾਰੀ ਦੇ ਨਾਲ ਮੈਨੂੰ ਲੱਗਦਾ ਕਿ ਮੇਰੇ ਭੈਣ ਭਰਾ ਬਹੁਤ ਸੁਚੇਤ ਰਹਿਣਗੇ ਜਿਹੜੇ ਹੜ੍ਹਾਂ ਵਾਲੇ ਸਾਈਡ ਤੇ ਸੇਵਾਵਾਂ ਕਰ ਰਹੇ ਆ, ਤੇ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਤੁਸੀਂ ਆਪਣੇ ਆਪ ਨੂੰ ਪੂਰਾ ਸੇਫ ਰੱਖੋ।
ਜੀ ਜੀ ਹੂੰ
ਜਿਵੇਂ ਕਿ ਡਾਕਟਰ ਜਗਤਾਰ ਜੀ ਨੇ ਕਿਹਾ ਕਿ ਜੇ ਬੂਟ ਹੋ ਸਕਦਾ ਹੈ ਕਿ ਗੋਡਿਆਂ ਤੱਕ ਜਿਹੜੇ ਹੈਗੇ ਆ ਉਹਨਾਂ ਨੂੰ ਪਾ ਲਓ, ਤੁਸੀਂ ਪਾਣੀ ਵਿੱਚ ਜਿਹੜੀ ਆ ਸੇਵਾ ਕਰ ਸਕਦੇ ਹੋ, ਤੇ ਪ੍ਰਸ਼ਾਦਾ ਛਕਣ ਤੋਂ ਪਹਿਲਾਂ ਆਪਣੇ ਹੱਥ ਪੈਰ ਸਭ ਕੁਝ ਸਾਫ਼ ਕਰਕੇ ਫਿਰ ਹੀ ਪ੍ਰਸ਼ਾਦਾ ਛਕਿਓ, ਕਿਉਂਕਿ ਜ਼ਿੰਦਗੀ ਇੱਕ ਵਾਰ ਤੱਕ ਤੁਹਾਡੇ ਤੇ ਮੋਢਿਆਂ ਤੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਆ, ਤੇ ਤੁਸੀਂ ਇਹਨਾਂ ਜ਼ਿੰਮੇਵਾਰੀਆਂ ਨੂੰ ਹੀ ਨਿਭਾਉਣਾ ਆ, ਤੇ ਉਹਦੇ ਲਈ ਤੰਦਰੁਸਤ ਰਹਿਣਾ ਤੁਹਾਡਾ ਬਹੁਤ ਜ਼ਿਆਦਾ ਜ਼ਰੂਰੀ ਆ।
ਹੂੰ ਹੂੰ ਜ਼ਰੂਰੀ ਹੈ। ਹਾਂਜੀ
ਤੰਦਰੁਸਤੀ ਤਾਂ ਫਿਰ ਸਭ ਕੁਛ ਆ।
ਹਾਂਜੀ ਹਾਂ।
ਜਿਵੇਂ ਗੁਰਦਾਸ ਮਾਨ ਨੇ ਕਿਹਾ, ਬਾਕੀ ਦੀਆਂ ਗੱਲਾਂ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ ਜੀ।
ਹਾਂਜੀ।
ਇਹ ਆਪਣੀ ਸਿਹਤ ਆਪਣੀ ਪੂੰਜੀ, ਆਪਣੀ ਧਨ ਆਪਣਾ, ਹੈਲਥ is wealth, ਇਹ ਆਪਣਾ ਧਨ ਹੈ।
ਜੀ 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 ਜੀ।
ਜੀ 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 ਭੈਣ ਜੀ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਜਗਤਾਰ ਜੀ, ਵਿਹੜੇ ਵਿੱਚ ਆਉਣ ਲਈ। ਇਸੇ ਤਰ੍ਹਾਂ ਹਾਜ਼ਰ ਹੁੰਦੇ ਰਿਹਾ ਕਰੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਮੈਨੂੰ ਮੌਕਾ ਦਿੱਤਾ ਜਾਗਰੂਕ ਕਰਨ ਆਪਣੇ ਭੈਣ ਭਰਾਵਾਂ ਨੂੰ।
ਜੀ।
ਸਤਿ ਸ੍ਰੀ ਅਕਾਲ ਜੀ ਸਰ, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।